ਆਪਣਾ ਨਾਮ ਦੱਸੋ।
ਸਰ, ਮੇਰਾ ਨਾਮ ਗੁਰਮੇਲ ਸਿੰਘ ਬਾਬਲਾ ਹੈ ਜੀ। ਮੇਰੇ ਨਾਲ ਬੈਠੇ ਨੇ ਸਰ ਗੁਰਬਖਸ਼ ਸਿੰਘ ਜੀ, ਪਿੰਡ ਚਨਾਲੋਂ ਦੇ ਜੀ। ਮੇਰੇ ਨਾਲ ਬੈਠੇ ਨੇ ਜਸਵੀਰ ਸਿੰਘ ਬੈਠੇ ਨੇ ਜੀ। ਮੇਰੇ ਨਾਲ ਬੈਠੇ ਚਾਚਾ ਜੀ ਹੁਣੇ ਸਰਪੰਚ ਸਾਹਿਬ ਜੀ ਸਾਬਕਾ, ਮੌਜੂਦਾ ਲੰਬੜਦਾਰ ਸਾਹਿਬ ਬੈਠੇ ਨੇ ਜੀ।
ਮਸਲਾ ਕੀ ਹੈ ਜੀ ਆਪਣਾ?
ਸਰ, ਮਾਮਲਾ ਇਹ ਆ, ਸਾਡੇ ਪਿੰਡ ਚਨਾਲੋਂ ਚੁਰਾਨਵੇਂ ਚ, ਚੁਰਾਨਵੇਂ ਚ ਪਿੰਡ ਸਾਡਾ ਪਿੰਡ ਚਨਾਲੋਂ ਦਾ ਕਮੇਟੀ ਪੰਚਾਇਤ ਟੁੱਟ ਕੇ ਕਮੇਟੀ 'ਚ ਆ ਕੇ ਆ ਚੁੱਕਾ ਸੀਗਾ ਜੀ। ਤੇ ਉਸ ਟਾਈਮ ਚਾਚੇ ਸਾਡੇ ਲਾਸਟ ਸਾਡੇ ਪੰਚਾਇਤ ਦੇ ਸਰਪੰਚ ਰਹੇ ਨੇ। ਉਹਨਾਂ ਦੇ ਹੁੰਦੇ ਜੋ ਪੰਚਾਇਤ ਦੇ ਹੱਕ ਸੀ, ਜੋ ਸ਼ੇ- ਸ਼ਾਮਲਾਤ ਪੰਚਾਇਤਾਂ ਜ਼ਮੀਨਾਂ ਸਾਰੀਆਂ ਉਹ ਕਮੇਟੀ ਨੂੰ ਚਲੀ ਗਈਆਂ ਸੀਗੀਆਂ। ਜਿਹੜੇ ਨੰਬਰਾਂ ਦੀ ਜਗ੍ਹਾ ਸੀ ਜੀ, ਉਹ ਤਾਂ ਕਮੇਟੀ ਨੇ ਆਪਣੇ ਨਾਂ ਕਰਾ ਲਈ ਜੀ। ਜਿਹੜੀ ਸ਼ਾਮਲਾਤ ਜਗ੍ਹਾ ਪਈ ਸੀ, ਉਹ ਖਾਲੀ ਦੀ ਪਈ ਸੀ ਜੀ। ਤੇ ਹੁਣ ਕੀ ਆ ਦੋਸਤੋ, ਸ਼ਾਮਲਾਤ ਸਾਡੇ ਜਿਹੜੇ ਪਿੰਡ ਦੇ ਅ, ਟੋਭੇ ਦੇ ਨਾਲ ਕਬਰਸਤਾਨ ਦੇ ਨਾਲ ਜਗ੍ਹਾ ਸ਼ਾਮਲ ਪਈ ਸੀ, ਉਹਦੇ ਨਾਲ ਇੱਕ ਘਰ ਪੈਂਦਾ ਜੀ ਮੁਕੇਸ਼ ਰਾਣੇ ਦਾ ਜੀ, ਸਾਬਕਾ ਐਮਸੀ ਆ ਜੀ, ਉਸ ਟਾਈਮ ਉਹ ਐਮਸੀ ਸੀ ਜੀ ਉਹ।
ਐਮਸੀ।
ਤੇ ਉਹਨਾਂ ਨੇ ਕਰਿਆ ਜੀ, ਉਹ ਜਗ੍ਹਾ ਨੂੰ ਮਤਲਬ ਉੱਥੇ ਟਰੱਕ ਟਰੁੱਕ ਖੜਾ ਕੇ ਇੱਦਾਂ ਧੱਕੇ ਨਾਲ ਉੱਦਾਂ ਹੀ ਮਤਲਬ ਆਪਣੀ ਅ, ਜਗ੍ਹਾ ਜੋ ਰੁਕੀ ਹੋਈ ਸੀ ਇਹਨਾਂ ਨੇ, ਸਾਂਝੀ ਜਗ੍ਹਾ ਤੇ ਜੀ। ਸਾਰੇ ਲੋਕ ਉੱਥੇ ਢੇਰ ਲੱਗੀ, ਸਭ ਜਗ੍ਹਾ ਲੋਕ ਉਹਨੂੰ ਵਰਤਦੇ ਸੀਗੇ। ਤੇ ਉਹਦੇ ਬਾਅਦ ਕੀ ਹੋਇਆ ਜੀ, ਇਹਨਾਂ ਨੇ ਦੋ ਹਜ਼ਾਰ ਬਾਰਾਂ ਵਿੱਚ ਇਹਨਾਂ ਨੇ ਇਹਨਾਂ ਜਗ੍ਹਾ ਨੂੰ ਕਬਜ਼ਾ ਕਰਨ ਲੱਗੇ ਸੀ ਜੀ ਇਹ। ਤੇ ਉਹਦੇ ਬਾਅਦ 'ਚ ਕੀ ਆ, ਸਾਹਿਬ ਜਸਵੀਰ ਸਿੰਘ ਨੇ ਜੀ ਦੋ ਹਜ਼ਾਰ ਬਾਰਾਂ ਚ ਇਹਨਾਂ ਨੇ ਚੀਫ ਵਿਜੀਲੈਂਸ ਸੈਕਟਰ ਪੈਂਤੀ ਲੋਕਲ ਬਾਡੀ ਜਾ ਕੇ ਇਹਨਾਂ ਨੇ ਅਪਰੋਚ ਕੀਤੀ, ਡਾਕਟਰ ਸਾਹਿਬ ਨੂੰ ਵੀ ਇਹਨਾਂ ਨੇ ਅਪਰੋਚ ਕੀਤੀ। ਤੇ ਇਹਨਾਂ ਨੇ ਜਾ ਕੇ ਉਹ ਸਾਰੇ ਮੌਕਾ ਦਿਖਾ ਕੇ ਉਹਨਾਂ ਨੇ ਚੀਫ ਵਿਜੀਲੈਂਸ ਵਿਜੀਲੈਂਸ ਨੇ ਇਹਨਾਂ ਨੇ ਕੰਮ ਰੁਕਵਾ ਦਿੱਤਾ ਤੇ ਇਹਨੂੰ ਜਗ੍ਹਾ ਘੇਰਨ ਦਿੱਤੀ ਜੀ। ਉਹ ਤੋਂ ਦਸ ਸਾਲ ਬਾਅਦ ਹੀ ਦੋ ਹਜ਼ਾਰ ਬਾਈ ਚ ਜੀ ਇਹੀ ਬੰਦੇ, ਇਹੀ ਪਾਰਟੀ ਤੇ ਦੇਖਿਆ ਵੀ ਸਾਡਾ ਇੱਥੇ ਹੱਥ ਪੈਂਦਾ, ਸਾਡੇ ਬੰਦੇ ਸਾਰੇ ਇੱਥੇ ਕਮਿਊਨਿਟੀ ਬੈਠੇ ਆ, ਮੇਰਾ ਭ- ਭਤੀਜਾ ਮੇਰਾ ਹੈਗਾ, ਭਰਾ ਮੇਰਾ ਐਮਸੀ ਬਣ ਗਿਆ ਨਾਲ, ਇਹ ਸਾਬਕਾ ਐਮਸੀ ਸੀਗੇ। ਕਮੇਟੀ 'ਚ ਜਿਹੜੇ ਪ੍ਰਸ਼ਾਸਨ ਸੀ ਇਹਨਾਂ ਦੇ ਨਾਲ ਇਹਨਾਂ ਨਾਲ ਗਠਬੰਧਨ ਇਹਨਾਂ ਕਰਕੇ ਇਹਨਾਂ ਨੇ ਉਹ ਜਗ੍ਹਾ ਨੂੰ ਦੱਬਣ ਲੱਗੇ ਸੀ ਜੀ ਦੁਬਾਰਾ ਫੇਰ ਤੋਂ। ਤੇ ਅਸੀਂ ਦੁਬਾਰਾ ਫੇਰ ਅਸੀਂ ਫੇਰ ਅਸੀਂ ਮਤਲਬ ਅਹ, ਦੁਬਾਰਾ ਫੇਰ ਅਸੀਂ ਚੱਕਣ ਚੱਕਿਆ ਸਾਰੇ ਇਕੱਠੇ ਹੋ ਸਾਰਿਆਂ ਜੀ। ਅਸੀਂ ਮੁੱਖ ਮੰਤਰੀ ਪੰਜਾਬ ਅਹ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਉਹਨਾਂ ਨੇ ਇੱਕ ਅਹ, ਆਇਆ ਸੀ ਅਹ, ਅਖਬਾਰ 'ਚ ਆਈ ਐਡ ਆਈ ਸੀਗੀ ਵੀ ਇਕੱਤੀ ਮਈ ਤੱਕ ਜਿਹੜੇ ਜਿਹੜੇ ਲੋਕਾਂ ਨੇ ਜ਼ਮੀਨਾਂ ਦੱਬੀਆਂ ਹੋਈਆਂ, ਸ਼ਾਮਲਾਤ ਦੱਬੀਆਂ ਹੋਈਆਂ, ਉਹ ਸਾਰੇ ਕਢਵਾਈਆਂ ਜਾਣ ਜੀ। ਅਸੀਂ ਉਹੀ ਅਖਬਾਰ ਦੀ ਕੜੀ ਨਾਲ ਲਾ ਕੇ ਜੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜੀ, ਡਾਕਟਰ ਸਾਹਿਬ ਨੂੰ ਜੀ ਤੇ ਸੀਵੀਓ ਚੀਫ ਵਿਜੀਲੈਂਸ ਆਫ ਆਪਣੇ ਮੋਹਾਲੀ ਨੂੰ ਜੀ, ਸਾਰਿਆਂ ਨੂੰ ਮਤਲਬ ਅਸੀਂ ਐਸਡੀਓ ਸਾਹਿਬ ਨੂੰ ਜੀ, ਡਿਪਟੀ ਸਾਹਿਬ ਨੂੰ ਜੀ, ਵੀ ਸਾਰਿਆਂ ਨੂੰ ਚਿੱਠੀਆਂ ਅਸੀਂ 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 ਪੋਸਟ ਕਰਤੀਆਂ ਵੀ ਇੱਥੇ ਹੁਣ ਆਹ ਕੁਛ ਹੋ ਰਿਹਾ। ਉਹਦੇ ਦੌਰਾਨ ਕੀ ਹੋਇਆ ਜੀ, ਉਸ ਟਾਈਮ ਫਿਰ ਇਹਨਾਂ ਨੇ ਜਦੋਂ ਮੌਕਾ ਦੇਖਿਆ ਸੈਕਟਰ ਪੈਂਤੀ ਨੇ, ਉੱਥੇ ਅ, ਸੰਜੀਵ ਕੁਮਾਰ ਜੀ ਆਪਣੇ ਸੈਕਟਰੀ ਸਾਹਿਬ ਹੈ ਸੀ ਜੀ, ਵਿਜੀਲੈਂਸ ਦੇ ਆਪਣੇ ਚੀਫ ਜੀ, ਉਹਨਾਂ ਨੇ ਆਹ ਮੌਕਾ ਟੀਮ ਭੇਜੀ, ਜਾ ਕੇ ਮੌਕਾ ਦੇਖਿਆ, ਉਹਨਾਂ ਨੇ ਇੱਥੋਂ ਜਗ੍ਹਾ ਉਹ ਕੰਮ ਰੁਕਵਾ ਦਿੱਤਾ ਜੀ ਢਾਉਣ ਦੇ। ਉਹਦੇ ਬਾਅਦ ਕੀ ਹੋਇਆ ਜੀ, ਉਹਨਾਂ ਨੇ ਫਿਰ ਨਾਲੇ ਇਹ ਕਰਿਆ ਜੀ ਵੀ ਇਹਨੂੰ ਢ- ਢਾਇਆ ਜਾਵੇ ਜਗ੍ਹਾ ਨੂੰ ਜੀ। ਕਮੇਟੀ ਦੇ ਈਓ ਸਾਹਿਬ ਮਿਸਟਰ ਗੁਰਦੀਪ ਸਿੰਘ ਸੀਗੇ, ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਨੇ ਮੌਕਾ ਸਾਹਿਬ ਦੇਖਿਆ, ਕਮੇਟੀ ਦੇਖ ਦੁੱਖ ਸਾਹਿਬ ਆ ਕੇ ਜੀ ਉਹਨਾਂ ਨੇ ਢਾਉਣ ਦੇ ਆਰਡਰ ਕਰਤੇ ਜੀ। ਉਹ ਕਾਪੀ ਸਾਡੇ ਕੋਲ ਹੈਗੀ ਆ ਜੀ, ਜਿਹੜੀ ਹੈਗੀ ਆ ਜੀ। ਉਹ ਢਾਉਣ ਦੇ ਆਰਡਰ ਕਰਨ ਦੇ ਬਾਅਦ ਜੀ ਉੱਥੇ ਜਿਹੜਾ ਹੁਣ ਮੈਂਬਰ ਸੀ, ਇੱਥੇ ਮੌਜੂਦਾ ਮੈਂਬਰ ਸੀਗਾ, ਉਹਨਾਂ ਨੇ ਗਿੱਠ ਕੀਤੀ ਵੀ ਤੁਸੀਂ ਐਂ ਕਰੋ ਵੀ ਇੱਕ ਕਹਾਣੀ ਬਣਾ ਲਈ ਵੀ ਇਹ ਤੁਸੀਂ ਆਪ ਨਾ ਢਾਓ। ਉੱਥੇ ਫੋਰਸ ਵੀ ਆ ਗਈ ਸੀ ਜੀ ਢਾਉਣ ਵਾਸਤੇ, ਪੂਰਾ ਪ੍ਰਸ਼ਾਸਨ ਢਾਉਣ ਵਾਸਤੇ ਆ ਗਿਆ, ਟਰੈਕਟਰ, ਟਰਾਲੀਆਂ, ਪੁਲਿਸ ਆ ਉੱਥੇ ਆ ਚੁੱਕੀ ਸੀ ਜੀ।
ਆਉਣ ਦੇ ਬਾਅਦ ਜਦੋਂ ਜੇਸੀਬੀ ਉਹ ਢਾਉਣ ਲੱਗੀ ਜੀ, ਤਾਂ ਇਹਨਾਂ ਨੇ ਤੁਰੰਤ ਇਹਨਾਂ ਨੇ ਉੱਥੋਂ ਜਿਹੜੇ ਮੌਜੂਦਾ ਐਮਸੀ ਸੀਗੇ, ਇਹਨਾਂ ਨੇ ਗਠਨ ਕੀਤੀ ਵੀ ਐਂ ਕਰੋ ਵੀ ਤੁਸੀਂ ਇੱਕ ਹੁਣ ਟਾਈਮ ਲੈ ਲਓ, ਹਫ਼ਤੇ ਟਾਈਮ ਲਓ ਵੀ ਅਸੀਂ ਇਹ ਇਹ ਤੁਸੀਂ ਢਾਓ ਨਾ, ਅਸੀਂ ਇਹ ਬਿਲਡਿੰਗ ਆਪ ਤੋੜ ਲਵਾਂਗੇ, ਸਾਡਾ ਨੁਕਸਾਨ ਹੋ ਜਾਊਗਾ ਜਾ ਕੇ ਜੀ।
ਇੱਕ ਹਫ਼ਤੇ ਦਾ ਟਾਈਮ ਲੈ।
ਇਹ ਇਹ ਹਫ਼ਤੇ ਦੌਰਾਨ ਜੀ ਇਹ ਕੋਰਟ 'ਚ ਬੰਦੇ ਭੇਜਤੇ ਉਹਨਾਂ ਨੇ ਜੀ। ਕੋਰਟ 'ਚ ਉਹ ਆਪ ਨਾ ਕੇਸ ਪਾਇਆ ਜੀ। ਇਹ ਖਾਲੀ ਜਗ੍ਹਾ, ਸਾਹਮਣੇ ਜਗ੍ਹਾ ਪਈ ਸੀ, ਕੋਈ ਉਹਨਾਂ ਦੇ ਮਾਲਕ ਕੁਛ ਨਹੀਂ ਉਹਨਾਂ ਕੋਲ, ਨਾ ਕੋਈ ਉਹਨਾਂ ਕੋਲ ਕਾਗਜ਼ ਹੈ, ਕੁਛ ਵੀ ਨਹੀਂ ਹੈ ਉਹਨਾਂ ਕੋਲ ਜੀ। ਇਹਨਾਂ ਨੇ ਆਪਣੀ ਉਹ ਸਾਰੀ ਜਗ੍ਹਾ ਦਾ ਨਕਸ਼ਾ ਬਣਾ ਕੇ, ਇਹ ਛੇ ਸੱਤ ਭਾਈ ਨੇ ਜੀ ਇਹ, ਇਹਨਾਂ ਨੇ ਉਹ ਸਾਰੀ ਜਗ੍ਹਾ ਡਿਵਾਈਡ ਕਰ ਲਈ ਆਪਸ 'ਚ, ਨਕਸ਼ਾ ਬਣਾ ਕੇ ਇਹਨਾਂ ਹੱਥ ਨਾਲ ਬਣਾ ਕੇ ਉਹ ਕੋਰਟ 'ਚ ਨਾਲ ਲਾਤਾ ਜੀ। ਲਾ ਕੇ ਝੂਠੀ ਇਹਨਾਂ ਨੇ ਆਪਣੀ ਆਪਣੀ ਪੁਰਾਣੀ ਆਪਣੀ ਜਿਹੜੀ ਇੱਥੇ ਰਿਹਾਇਸ਼ ਆ, ਉਹ ਟੈਕਸ ਜਮ੍ਹਾਂ ਕਰਾ ਕੇ ਗਲਤ ਤਰੀਕੇ ਦੇ ਨਾਲ ਕਰਕੇ ਜੀ ਉਹ ਇਹਨਾਂ ਨੇ ਉੱਥੇ ਦਿਖਾਤਾ ਵੀ ਦੇਖੋ ਅਸੀਂ ਮਾਲਕ ਹੈ ਫਲਾਣਾ ਜੀ। ਮਾਲਕ ਉਹ ਹੋਰ ਜਗ੍ਹਾ ਦੇ ਸੀਗੇ, ਦਿਖਾਤੀ ਨਾ ਹੋਰ ਜਗ੍ਹਾ ਜੀ। ਉਹਦੇ ਬਾਅਦ 'ਚ ਕੀ ਕੀਤਾ ਇਹਨਾਂ ਨੇ ਜਾ ਕੇ ਜੀ, ਫਿਰ ਇਹ ਉੱਥੇ ਇਹਨਾਂ ਨੇ ਕੋਸ਼ਿਸ਼ ਕਰੀ ਵੀ ਸਾਨੂੰ ਸਾਨੂੰ ਉੱਥੇ ਸਟੇ ਮਿਲ ਜਵੇ ਕੰਮ ਕਰਨ ਵਾਸਤੇ ਜੀ। ਲੇਕਿਨ ਉੱਥੇ ਇਹਨਾਂ ਦਾ ਹੱਥ ਫੇਰ ਫੇਰ ਨਾ ਕਹਿ ਰਿਹਾ, ਕੋਰਟ ਕੇਸ ਚੱਲ ਪਿਆ ਜੀ। ਸਰ ਫਿਰ ਇਹ ਨਹੀਂ ਹਟੇ ਜੀ। ਹੁਣ ਜੀ ਇਹ ਵੀਹ ਜੂਨ ਨੂੰ ਜੀ ਦੁਬਾਰਾ ਮੁੜ ਕੇ ਇਹਨਾਂ ਨੇ ਫੇਰ ਕੰਮ ਸ਼ੁਰੂ ਕੀਤਾ ਉੱਥੇ ਜਾ ਕੇ ਜੀ। ਅਸੀਂ ਫੇਰ ਸੇਮ ਪ੍ਰੋਸੈਸ ਦੇ ਨਾਲ ਮੁੱਖ ਮੰਤਰੀ ਸਾਹਿਬ ਸਾਹਿਬ ਨੂੰ ਦੁਬਾਰਾ ਫੇਰ ਸਾਰਿਆਂ ਨੂੰ, ਡਾਇਰੈਕਟਰ ਸਾਹਿਬ ਨੂੰ, ਲੋਕਲ ਬਾਡੀ ਨੂੰ ਜੀ, ਐਸਡੀਐਮ ਸਾਹਿਬ ਨੂੰ ਤੇ ਤਹਿਸੀਲਦਾਰ ਸਾਹਿਬ ਨੂੰ ਜੀ ਤੇ ਡੀ ਸਾਹਿਬ ਨੂੰ ਅਸੀਂ ਉਹਨਾਂ ਪਰਸੋਂ ਹੀ ਮਿਲੇ ਮਿਲੇ ਇਹਨਾਂ ਨੂੰ ਜਾ ਕੇ ਜੀ। ਇਹਨਾਂ ਨੂੰ ਦੁਬਾਰਾ ਫੇਰ ਅਸੀਂ ਪੱਤਰ ਦਿੱਤਾ ਵੀ ਦੇਖੋ ਅਸੀਂ ਆਹ ਪਹਿਲਾਂ ਜਗ੍ਹਾ ਉੱਤੇ ਅਸੀਂ ਅਸੀਂ ਮਤਲਬ ਕੋਰਟ ਪਹੁੰਚੇ ਸੀਗੇ ਵੀ ਇੱਦਾਂ ਗੱਲ ਵਧੀ ਹੈ ਜੀ। ਫਿਰ ਜਦ ਇਹ ਨਹੀਂ ਸਾਡੇ ਸਰ ਜੀ ਇਹ
ਤੁਸੀਂ ਕੰਪਲੇਂਟ ਕੀਤੀ ਆ ਜਦੋਂ ਤੁਸੀਂ, ਉਹਦੇ ਅਫਸਰ ਕੋਈ ਮੌਕੇ ਦੇਖਣ ਦੇਖ ਕੇ ਨਹੀਂ ਆਇਆ ਦੌਰਾ ਨਹੀਂ ਕੀਤਾ?
ਹਾਂਜੀ ਸਰ। ਸਰ ਮੌਕੇ ਤੇ ਸਰ ਆਏ ਸੀਗੇ ਜੀ। ਸਰ ਉਸ ਤੋਂ ਪਹਿਲਾਂ ਨਾ ਜਦੋਂ ਵਿੱਚੋਂ ਅਸੀਂ ਜਦੋਂ ਇਹ ਨਹੀਂ ਲੋਕ ਖੜੇ ਜੀ, ਅਫਸਰਾਂ ਤੋਂ ਪਹਿਲਾਂ ਹੀ ਗੱਲ ਆ ਜੀ, ਅਸੀਂ ਸਰ ਕੋਰਟ 'ਚ ਚਲੇ ਗਏ, ਹਾਈ ਕੋਰਟ ਚਲੇ ਗਏ ਜੀ, ਜਦ ਨਹੀਂ ਲੋਕ ਖੜੇ ਜੀ। ਸਰ ਇੱਦਾਂ ਉੱਥੇ ਗੇਮ ਕੀ ਬਣਾਈ, ਇਹ ਕਮੇਟੀ ਦੇ ਨਾਲ ਮਿਲ ਮਿਲ ਚੁੱਕੇ ਸੀ ਆਪਸ ਵਿੱਚ ਜੀ, ਇਹ ਸਾਰੀ ਕਮੇਟੀ ਨਾਲ ਮਿਲ ਚੁੱਕੀ। ਇਹ ਕਬਜ਼ਾ ਫਿਰ ਕਹਿੰਦੇ ਹਾਈ ਕੋਰਟ ਅਸੀਂ ਹੁਣ ਇਕੱਠੇ ਹੋਏ ਵੇ ਆ ਵੀ ਹੁਣ ਕਬਜ਼ਾ ਤੁਹਾਨੂੰ ਅਸੀਂ ਆਪ ਕਰਾਵਾਂਗੇ ਨਾਲ ਜਦੋਂ ਜੋ ਵੀ ਆ।
ਹਾਈ ਹਾਈ ਕੋਰਟ ਤੋਂ ਡਿਮਾਰਕੇਸ਼ਨ ਦੇ ਵੀ ਆਰਡਰ
ਸਰ ਵੀ ਅਸੀਂ ਕੀ ਕਰਿਆ, ਅਸੀਂ ਤੀਜੀ ਤੇ ਅਸੀਂ ਦੋ ਤਰ੍ਹਾਂ ਦੇ ਨਾਲ ਇਹਨਾਂ ਆਪਸ ਵਿੱਚ ਨਾ ਸੌਦਾ ਕਰਕੇ ਇੱਥੇ ਕੇਸ 'ਚ ਨਾ ਚੱਲ ਪਿਆ ਜਾਣ ਕੇ ਇਹਨਾਂ ਗੇਮ ਬਣਾਈ ਜੀ। ਮੈਂ ਪਾਰਟੀ ਨੇ ਆ ਕੇ, ਪਟੀਸ਼ਨਰ ਨੇ ਆ ਕੇ ਜਿਹਨਾਂ ਨੇ ਕੇਸ ਪਾਇਆ ਸੀਗਾ, ਉਹਨਾਂ ਵੀ ਕਮੇਟੀ ਮਿਲ ਕੇ ਅਸੀਂ ਕੇਸ ਪਾ ਦਿਓ, ਅਸੀਂ ਮਿਲਣ ਕੇ ਅਸੀਂ ਤੁਹਾਡੇ ਹੱਕ 'ਚ ਅਸੀਂ ਅਸੀਂ ਇਹ ਜਗ੍ਹਾ ਤੁਹਾਨੂੰ ਦੇ ਦਾਂਗੇ। ਸਰ ਸਾਨੂੰ ਪਤਾ ਪਤਾ ਲੱਗ ਗਿਆ ਵੀ ਆਪ ਮਿਲ ਮਿਲ ਚੁੱਕੇ ਸਰ ਜੀ ਸੀ। ਸਰ ਅਸੀਂ ਕਹਿ ਰਹੇ ਹਾਈ ਕੋਰਟ ਦਾ ਅਸੀਂ ਅਸੀਂ ਫਿਰ ਅਸੀਂ ਰੁਖ ਕੀਤਾ ਜੀ। ਹਾਂ ਹਾਈ ਕੋਰਟ ਸਾਨੂੰ ਆਰਡਰ ਸਾਨੂੰ ਮਿਲ ਗਿਆ, ਸਾਨੂੰ ਸਾਨੂੰ ਹੋ ਗਿਆ ਜੀ। ਹਾਈ ਕੋਰਟ ਸਰ ਆਰਡਰ ਆਰਡਰ ਕਰਤੇ ਵੀ ਇਹ ਜਿਹੜੀ ਜਗ੍ਹਾ ਪਈ ਆ ਵੀ ਇਮੀਡੀਏਟ ਇਹਨਾਂ ਦਾ ਐਫਸੀ ਨੂੰ ਕਰਕੇ ਇਹਨਾਂ ਦਾ ਇਹਨਾਂ ਦੇ ਜਿਹੜੀ ਹੈਗੀ ਆ ਸਾਰੀ ਡਿਮਾਲਿਸ਼ਨ ਉਹਨਾਂ ਦੇ ਆਰਡਰ ਕਰਤੇ ਇਹਨਾਂ ਜੀ।
ਤੇਰਾਂ ਦੋ ਦੀ ਹੋਈ।
ਸਰ ਉਹ ਹੋਈ ਹੈ ਜੀ ਉੱਨੀ ਇੱਕ ਚੌਵੀ ਨੂੰ ਜੀ ਆਰਡਰ ਸਰ ਹੋਏ ਵੀ ਜੀ। ਸਰ ਕੋਲ ਸਰ ਛੇ ਸੱਤ ਸਰ ਮਹੀਨੇ ਸਰ ਹੋ ਗਏ ਜੀ, ਕੋਈ ਕਾਰਵਾਈ ਨਹੀਂ ਹੋਈ ਜੀ। ਉਸ ਤੋਂ ਸਰ ਬਾਅਦ ਇਹਨਾਂ ਨੇ ਫਿਰ ਕੋਰਟ 'ਚ ਅਸੀਂ ਅਪੀਅਰ ਹੋਏ, ਦੁਬਾਰਾ ਫਿਰ ਗੱਲ ਹੋਈ ਆ ਸਰ ਲੋਕਲ ਲੋਅਰ ਕੋਰਟ 'ਚ ਉਹਨਾਂ ਨੇ ਹਦਾਇਤਾਂ ਦੇ ਦਿੱਤੀਆਂ ਹਾਈ ਕੋਰਟ ਨੇ ਵੀ ਇਹਦੀ ਇਮੀਡੀਏਟ ਇਹਦੀ ਕਾਰਵਾਈ ਕਰੀ ਜਾਵੇ ਜੀ। ਸਰ ਫਿਰ ਕੀਤਾ ਲੋਅਰ ਕੋਰਟ ਨੇ ਜੀ ਤੇਰਾਂ ਦੋ ਨੂੰ ਆਰਡਰ ਕਰਤੇ ਇਹਨਾਂ ਨੇ ਤਹਿਸੀਲ ਸਾਹਿਬ ਨੂੰ ਵੀ ਭਾਈ ਇਹਦੀ ਐਡਵਾਂਸ ਵਾਸਤੇ ਆਰਡਰ ਕਰਤੇ ਜੀ। ਸਰ ਸਾਨੂੰ ਇਹ ਬਾਰੇ ਕੋਈ ਸਾਨੂੰ ਕੋਈ ਇੱਦਾਂ ਸੁਨੇਹਾ ਨਹੀਂ, ਕੋਈ ਸਾਡੇ ਕੋਲ ਕੋਈ ਇੱਦਾਂ ਮੈਸੇਜ ਨਹੀਂ ਆਇਆ ਵੀ ਹਾਂ ਤੁਹਾਡੇ ਆਰਡਰ ਹੋ ਚੁੱਕੇ ਆ ਜੀ। ਸਰ ਇਹਨਾਂ ਨੇ ਹੁਣ ਕੀਤਾ ਦੁਬਾਰਾ, ਹੁਣ ਵੀਹ ਜੂਨ ਦਾ ਦੁਬਾਰਾ ਫੇਰ ਕਬਜ਼ਾ ਕਰਨ ਲੱਗੇ ਦੁਬਾਰਾ ਵੀ ਸਾਰਾ ਅਸੀਂ ਇੱਥੋਂ ਫੇਰ ਪਹੁੰਚੇ ਜੀ। ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਅਸੀਂ ਬਸ ਐਸਡੀਐਮ ਸਾਹਿਬ ਕੋਲ ਆਏ ਜੀ, ਦੇਖੋ ਦੁਬਾਰਾ ਫੇਰ ਕਬਜ਼ਾ ਕਰਨ ਲੱਗ ਗਏ ਜੀ। ਪਰ ਐਸਡੀਐਮ ਸਾਹਿਬ ਨੇ ਟੀਮ ਭੇਜਤੀ ਆਪਣੀ ਜੀ।
ਜਿਹਨਾਂ ਦਾ ਆਪਣੇ ਨਾਇਬ ਤਹਿਸੀਲਦਾਰ ਭੇਜਿਆ ਜੀ ਵੀ ਜਾ ਕੇ ਤੁਸੀਂ ਜਾ ਕੇ ਮੌਕਾ ਦੇਖੋ, ਦੇਖ ਕੇ ਉਹਨਾਂ ਨੂੰ ਕੰਮ ਨੂੰ ਜਾ ਕੇ ਰੁਕਾਓ ਜੀ। ਸਰ ਜਦ ਅਸੀਂ ਉੱਥੇ ਪਹੁੰਚੇ ਹਾਂ ਜੀ ਤੇ ਤੇ ਨਾਇਬ ਸਾਹਿਬ ਜੀ ਸਾਰੇ ਸੀ ਨਾਲ ਸਰ ਚਲੇ ਗਏ, ਸਾਰੇ ਹੀ ਆਪਣੇ ਜੇ ਬੰਦੇ ਬੰਦੇ ਸੀ ਨਾਲ ਜੀ। ਸਰ ਉੱਥੇ ਪਹੁੰਚੇ ਆ ਤੇ ਆਪਣੇ ਨਾਇਬ ਸਾਹਿਬ ਦੇ ਨਾਲ ਸ- ਆਪਣੇ ਈਓ ਸਾਹਿਬ ਜੀ ਉਹਨਾਂ ਬੁਲਾ ਲਏ ਜੀ, ਮੌਜੂਦਾ ਹਲਕਾ ਪਟਵਾਰੀ ਸਾਹਿਬ ਬੁਲਾ ਲਏ ਜੀ।
ਪਟਵਾਰੀ।
ਬੁਲਾ ਕੇ ਸਰ ਉਹਨਾਂ ਨੇ ਜਦ ਮੌਕਾ ਦੇਖਿਆ, ਦੇਖ ਕੇ ਉਹਨਾਂ ਸਾਹਿਬ ਰੁਕਾਉਣ ਜਗ੍ਹਾ ਜਗ੍ਹਾ ਅਹ, ਸਰ ਕੰਮ ਰੁਕਾਉਣ ਲੱਗੇ ਸਰ, ਉਹ ਸਾਰੇ ਬੰਦੇ ਜਿੰਨੇ ਵੀ ਸਾਡੇ ਦੇ ਸਾਨੂੰ ਮਾਰਨ ਪੈ ਗਏ ਜੀ ਉਹ। ਤੇ ਉਹਦੀ ਸਰ ਫੋਟੋ ਸਾਡੇ ਪਈਆਂ ਹੈ, ਗ੍ਰਾਫ ਪਏ ਆ ਤੇ ਵੀਡੀਓ ਸਾਡੇ ਮੌਜੂਦ ਹੈਗੀ ਆ ਮੌਕੇ ਦੀ, ਉਹ ਤੁਹਾਨੂੰ ਤੁਹਾਨੂੰ ਸਾਰੀ ਅਸੀਂ ਦੇ ਸਕਦੇ ਆ ਜੀ।
ਵੀਡੀਓ
ਤੇ ਸਰ ਇਹ ਸਾਡੇ ਨਾਲ ਹੋਇਆ ਜੀ। ਉਹਦੇ ਬਾਅਦ ਸਰ ਅਸੀਂ ਜਦ ਨਹੀਂ ਹੱਥ ਪੱਲਾ ਪਿਆ, ਫਿਰ ਮੁੜ ਕੇ ਫਿਰ ਅਸੀਂ ਡੀ ਸਾਹਿਬ ਤੋਂ ਮਤਲਬ ਫਿਰ ਅਸੀਂ ਗਏ ਆ ਜੀ ਪਾਸੋਂ, ਉਹ ਕਾਪੀ ਸੀ ਉਹਨਾਂ ਨੂੰ ਸੇਵਿੰਗ ਕਰਾਈ ਆ ਜੀ। ਤੇ ਸਾਡੀ ਮਾੜੀ ਕਿਸਮਤ ਦਾ ਡੀ ਸਾਹਿਬ ਆਨ ਲਈ ਚਲੇ ਗਏ ਤੇ ਏਡੀ ਸਾਹਿਬ ਸੀ, ਉਹਨਾਂ ਨੂੰ ਅਸੀਂ ਮੰਗਵਾ ਦਿੱਤਾ ਹੋਇਆ ਜੀ। ਸਰ ਹੁਣ ਤੱਕ ਕੋਈ ਕਾਰਵਾਈ ਸਰ ਹੋਈ ਨਹੀਂ ਜੀ ਹੁਣ ਤੱਕ ਜੀ।
ਕੀ ਕਿਹਾ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਕਿ ਤੁਸੀਂ ਏਡੀਸੀ ਨੂੰ?
ਉਹਨਾਂ ਨੇ ਮਾਰਕ ਕਰਕੇ ਥੱਲੇ ਐਪਲੀਕੇਸ਼ਨ ਭੇਜ ਦਿੱਤੀ ਜੀ।
ਉਹਨਾਂ ਨੇ ਸਾਹਿਬ ਮਾਰ ਕਰਕੇ ਥੱਲੇ ਭੇਜਤੀ ਉਹਨਾਂ ਨੇ ਐਸਡੀ ਸਾਹਿਬ ਨੂੰ। ਸਰ ਹੁਣ ਤਾਂ ਕੋਈ ਕੁਝ ਨਹੀਂ ਆ। ਸਰ ਦੁੱਖ ਬੰਦੇ ਜਦੋਂ ਉਹ ਨੀਆਂ ਪੱਟਣ ਲੱਗੇ ਸੀਗੇ ਉਦੋਂ ਤੋਂ ਲੈ ਕੇ।
ਤਾਂ ਉਹ ਕਿਸੇ ਪਾਰਟੀ ਦੇ ਬੰਦੇ ਆ ਜੀ ਜਿਹੜਾ?
ਉਹ ਆਪ ਵਾਲੇ ਆਪ ਵਾਲਿਆਂ ਦੇ ਨਾਲ ਬੰਦੇ ਆ।
ਸਰ ਸਰ ਹੁਣ ਉਹ ਕੀ ਸ਼ਕਤੀ ਜਿਹੜੀ ਹੈ ਸਰਕਾਰ ਹੈਗੀ ਆ, ਸਰਕਾਰ ਨੂੰ ਪਤਾ ਇਸ ਬਾਰੇ ਕੋਈ ਪਤਾ ਨਹੀਂ ਵੀ ਥੱਲੇ ਕੀ ਹੋ ਰਿਹਾ। ਸਾਰੇ ਆਪਣੀਆਂ ਇਹ ਯਾਰੀਆਂ ਪਕਾ ਰਹੇ ਆਪਣੀਆਂ ਜੀ। ਇਹ ਸ਼ਾਇਦ ਇਸ ਬਾਰੇ ਸਰਕਾਰ ਨੂੰ ਪਤਾ ਨਾ ਹੋਵੇ ਇਸ ਬਾਰੇ, ਜਿਹੜਾ ਸਾਡਾ ਸਾਡਾ ਜਿਹੜਾ ਦਿਮਾਗ ਕੰਮ ਕਰਦਾ ਹੈ ਵੀ ਸ਼ਾਇਦ ਸਰਕਾਰ ਦੇ ਵਿੱਚ ਕੋਈ ਨਾ ਇੱਦਾਂ ਨਹੀਂ ਹੋਵੇ, ਇਹ ਥੱਲੇ ਲੈਵਲ ਤੇ ਆਪਣੀਆਂ ਯਾਰੀਆਂ ਪਕਾ ਕੇ ਇਹਦਾ ਇਹ ਇੱਦਾਂ ਦੇ ਕਬਜ਼ੇ ਕਰਾਉਣ ਲੱਗੇ ਹੋਏ ਆ ਜੀ।
ਸਰਕਾਰ ਤਾਂ ਕਹਿੰਦੀ ਸੀ ਕਬਜ਼ੇ ਨਹੀਂ ਹੋਣ ਦੇ, ਪਰ ਉਹ ਜਿਹੜੇ ਉਹਦੇ ਬੰਦੇ ਆ ਉਹ ਕਬਜ਼ੇ ਕਰ।
ਸਰ ਪਤਾ ਨਹੀਂ ਸਰਕਾਰ ਦਾ ਨਾਮ ਸਰ ਪਤਾ ਹੋਵੇ ਇਸ ਬਾਰੇ ਜੀ।
ਸਰਕਾਰ ਨੂੰ ਇਸ ਬਾਰੇ ਨਾ ਪਤਾ ਹੋਵੇ ਜੀ।
ਤੇ ਜਿਹੜੇ ਨਾ
ਸਾਰੀ ਸਰਕਾਰ ਨੂੰ ਸੀ ਅਸੀਂ ਇਸ ਅਸਰ ਅਪੀਲ ਕਰਦੇ ਹਾਂ ਵੀ ਕਿਰਪਾ ਕਰਕੇ ਜੋ ਸਾਡੀਆਂ ਅਸੀਂ ਜੋ ਅਸੀਂ ਹੁਣ ਤੱਕ ਕਾਰਵਾਈ ਕੀਤੀਆਂ ਹੋਈਆਂ, ਜੋ ਅਸੀਂ ਹਾਈ ਕੋਰਟ 'ਚ ਵੀ ਗਏ ਆ, ਲੋਅਰ ਕੋਰਟ 'ਚ ਕੇਸ ਚੱਲਦਾ ਹੈ। ਸਰ ਦੇਖੋ ਬੰਦਾ ਇੱਕ ਕੋਰਟ ਮੈਟਰ ਸਰ ਬੰਦੇ ਦਾ ਕੇਸ ਵੀ ਸਰ ਆਪ ਆਉਂਦਾ ਹੈ ਜੀ, ਸਭ ਕੁਝ ਆਪ ਕਰਦਾ ਹੈ ਜੀ। ਉਹ ਬੰਦਾ ਦੇਖੋ ਕੋਰਟ ਕੇਸ ਪਾਉਣ ਦੇ ਬਾਵਜੂਦ ਵਿਦਆਊਟ ਨਕਸ਼ਾ, ਵਿਦਆਊਟ ਬਕਸ਼ਾ ਪਾਸ ਕਰਾਏ ਤੇ ਇਹ ਜਗ੍ਹਾ ਸਾਰੀ ਘੇਰਨ ਲੱਗਿਆ ਹੋਇਆ ਜੀ।
ਕੋਈ ਬਿਜਲੀ ਦਾ ਬਿੱਲ ਨਹੀਂ ਆਇਆ।
ਸਰ ਜਦੋਂ ਦੇਖੋ ਬੰਦੇ ਕੋਲ ਕੋਈ ਪ੍ਰੂਫ ਨਹੀਂ,
ਚਲੋ ਹੁਣ ਤੁਹਾਡੀ
ਨਗਰ ਕੌਂਸਲ ਨਗਰ ਕੌਂਸਲ ਪ੍ਰਧਾਨ ਨਾਲ ਹੋਈ ਗੱਲਬਾਤ ਕੋਈ?
ਉਹਨੂੰ ਵੀ ਉਹਨੂੰ ਵੀ ਦਿੱਤਾ ਜੀ
ਸਭ ਸਭ ਨੂੰ ਮਿਲ ਗਈ,
ਹਾਂ,
ਉਹਨੂੰ।
ਉਹਨਾਂ ਨੂੰ ਸਰ ਮਗਰੋਂ ਦੇ ਕੇ ਆਏ ਜੀ।
ਉਹਨਾਂ ਵੱਲੋਂ ਕੀ ਕਿਹਾ?
ਹਾਂਜੀ,
ਉਹ ਉਹਨਾਂ ਨੇ ਇੱਕ ਵਾਰੀ ਭਾਈ ਕੇ ਬੰਦੇ ਉਹਨਾਂ ਕਮਰ ਕੋਲੋਂ ਰਖਵਾਇਆ ਸੀ, ਉਹਨਾਂ ਇੱਕ ਵਾਰੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਸਰ ਨਹੀਂ ਰੁਕ ਬੰਦੇ ਰੁਕੇ ਜੀ।
ਹੂੰ।
ਤੁਹਾਡਾ ਕੋਈ ਪਰਸਨਲੀ ਇੰਟਰਸਟ ਹੈ ਜਿਹੜਾ ਤੁਸੀਂ ਕੰਮ ਰੁਕਵਾ ਰਹੇ ਹੋ, ਜਾਂ ਤੁਹਾਨੂੰ ਕੀ ਹੈ ਵੀ ਤੁਹਾਨੂੰ ਲੱਗਦਾ ਵੀ ਉੱਥੇ, ਜਾਂ ਤੁਹਾਨੂੰ ਲੱਗਦਾ ਆਵਾਜ਼ ਉਠਾਉਣੀ ਚਾਹੀਦੀ ਹੈ ਵੀ ਨਜਾਇਜ਼ ਕਬਜ਼ਾ ਹੋ ਰਿਹਾ?
ਥੋੜੀ ਹੁਣ ਸੁਣ- ਥੋੜੀ ਸੁਣੋ।
ਸਰ ਦੇਖੋ ਇਦਾਂ ਜੀ, ਮੇਰੀ ਵਾਈਫ ਕੁਲਵੰਤ ਬਾਵਲਾ ਸਾਬਕਾ ਐਮਸੀ ਰਹੇ ਹੋਏ ਆ, ਚਾਚਾ ਜੀ ਮੇਰੇ ਪਹਿਲਾਂ ਸਰਪੰਚ ਰਹੇ ਆ, ਹੁਣ ਨੰਬਰਦਾਰ ਨੇ ਜੀ। ਸਰ ਸਾਡੇ ਸਾਹਮਣੇ ਅੱਜ ਤੱਕ ਸਾਰਾ ਅਸੀਂ ਜਿੰਨੇ ਵੀ ਅਸੀਂ ਮਤਲਬ ਸਾਡੇ ਐਮਸੀ ਮੈਂਬਰ ਆ, ਅੱਜ ਤੱਕ ਸਰ ਕੋਈ ਵੀ ਜਗ੍ਹਾ ਅਸੀਂ ਦੱਬ- ਨਹੀਂ ਦੱਬੀ ਦੀ ਨਾ ਉਹਨਾਂ ਕਰੀ ਆ ਜੀ। ਇਹ ਲੋਕ ਇਹਨਾਂ ਕੇ ਲੋਕਾਂ ਆਪਣੇ ਕੋਲ ਰਿਆਇਤ ਕੋਈ ਮਰਦਾ ਰਹਿਣ ਨੂੰ ਹੈ ਨਹੀਂ ਜੀ। ਇਹ ਲੋਕਾਂ ਨੇ ਕਰਿਆ ਪਹਿਲਾਂ ਟੋਬੇ ਸਭ ਰਵਾ ਸਾਡੇ ਜੀ, ਫਿਰ ਕਬਰਸਤਾਨ ਦੀ ਜਗ੍ਹਾ ਦੱਬ ਲਈ ਜੀ, ਸਭ ਕੁਛ ਮਤਲਬ ਗੋਗਾ ਮੰਡੀ ਦੱਬ ਲਈ ਜੀ। ਸਭ ਸਭ ਦੀ ਅਸੀਂ ਮਿਲ ਕੇ ਅਸੀਂ ਸਟੇ ਲੈ ਕੇ ਕੰਮ ਰਕਵਾਉਣੀ ਹੈ ਜੀ, ਮਤਲਬ ਸਭ ਧੱਕਾ ਹੋ ਰਿਹਾ ਜੀ।
ਨਹੀਂ ਤੇ ਨਾਇਬ ਤਹਿਸੀਲਦਾਰ ਤੇ ਪਟਵਾਰੀ, ਹੋਰ ਵੀ ਅਧਿਕਾਰੀ ਉੱਥੇ ਮੌਕਾ ਦੇਖਣ ਜਾਂਦੇ, ਉਹਨਾਂ ਦੇ ਸਾਹਮਣੇ ਲੜਾਈ ਹੁੰਦੀ ਹੈ, ਕੋਈ ਰਿਪੋਰਟ ਨਹੀਂ ਦਿੱਤੀ
ਸਭ ਦੇਖ ਕੇ ਸਰ ਆਏ ਜੀ, ਸਰ ਸਾਹਮਣੇ ਸਰ
ਸਰ, ਜਿਹੜੀ ਜ਼ਮੀਨ ਹੈ ਉਹਦੀ
ਗਈ।
ਫੋਟੋ ਪਿਆ ਜੀ।
ਮਾਰਕੀਟ ਵੈਲਿਊ ਕਿੰਨੀ ਹੈ?
ਹਾਂਜੀ, ਸਾਰੇ ਦੀ ਘੱਟੋ ਘੱਟ ਸੱਤ ਅੱਠ ਕਰੋੜ ਦੇ ਕਰੀਬ ਆ ਜੀ।
ਮਾਰਕੀਟ ਵੈਲਿਊ ਕਿੰਨੀ ਹੈ?
ਤੇ ਹੁਣ ਤੁਹਾਡੀ ਸੁਣਾਈ ਨਹੀਂ ਹੁੰਦੀ, ਕੀ ਕਰੋਗੇ?
ਅੱਛਾ, ਜਿਹੜੀ ਜਿਹੜੀ ਇਹ
ਸਾਰੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕੀ ਕਰੋਗੇ ਅੱਗੇ ਜੇ ਤੁਹਾਡੀ ਸੁਣਾਈ?
ਸਰ ਤਾਂ ਤੁਹਾਡੀ ਬੇਨਤੀ ਸੀ ਦਸ ਹਜ਼ਾਰ ਜਾਂ ਸਰ ਇੱਦਾਂ ਸੀ, ਜਦੋਂ ਤੇਰੇ ਝਗੜਾ ਹੋਇਆ ਜੀ ਉੱਥੇ ਸਰ ਕੁਛ ਜਿਹੜੇ ਲੋਕਲ ਮੀਡੀਆ ਹੈਗਾ ਉਹ ਸਾਡੇ ਨਾਲ ਪਹੁੰਚਿਆ ਸੀਗਾ।
ਉੱਥੇ ਸਰ ਹੁਣ ਇਹ ਹੁਣ ਜਿਹੜੇ ਕੁਝ ਬੰਦੇ ਲੋਕਲ ਇੱਥੇ ਪੋਲੀਟੀਕਲ ਲੋਕ ਹੈਗੇ ਆ, ਉਹਨਾਂ ਸਰ ਲੋਕਾਂ ਨੇ ਆਪਣੇ ਅੰਡਰ ਪ੍ਰੈਸ਼ਰ ਕਰਕੇ ਉਹਨਾਂ ਨੇ ਸਾਡੀ ਖਬਰ ਕੋਲ ਲੱਗਣ ਦਿੱਤੀ ਜੀ।
ਤੇ ਸ਼ਿਕਾਇਤ ਦਿੱਤੀ ਹੈ ਝਗੜਾ ਝਗੜਾ?
ਸਰ, ਅਸੀਂ ਥਾਣੇ ਸ਼ਿਕਾਇਤ ਦੇ ਕੇ ਆਏ ਜੀ।
ਥਾਣੇ ਕੇਸ ਕਰ।
ਉਹਦੀ ਕੋਈ ਸੁਣਾਈ?
ਸਰ, ਕੋਈ ਸੁਣਵਾਈ ਨਹੀਂ ਹੋਈ।
ਸੁਣਵਾਈ।
ਸਾਰੇ ਸਾਰੇ ਉੱਥੇ ਘੁੰਮ ਰਹੇ, ਸਾਡੇ ਐਂਡ ਤੱਕ ਸਰ ਸਾਡੇ ਕੋਲ ਅਸੀਂ ਪਹੁੰਚੇ ਆ।
ਜਿਹੜੀ ਜਗ੍ਹਾ ਹੈ, ਇਹ ਸ਼ਾਮਲਾਟ ਆ, ਦੇ ਆਬਾਦੀ ਆ,
ਹਾਂਜੀ ਸਰ।
ਦੇ ਸ਼ਾਮਲਾਟ।
ਦੇ ਸ਼ਾਮਲਾਟ।
ਸਰ।
ਦੇ ਸ਼ਾਮਲਾਟ।
ਕੀ ਇਹਦੇ ਉੱਤੇ ਇਹ ਹੈਗਾ ਆਪਸ਼ਨ ਵੀ ਜਿਹਦਾ ਕਬਜ਼ਾ ਹੈਗਾ ਉਹ
ਕਬਜ਼ਾ ਕਿਸੇ ਦਾ ਨਹੀਂ ਹੈ, ਕਬਜ਼ਾ ਕਰਨ ਲੱਗੇ।
ਸਰ, ਕਬਜ਼ਾ ਸਰ ਖਾਲੀ ਜਗ੍ਹਾ ਪਈ ਸੀ ਜੀ। ਸਰ, ਖਾਲੀ ਕਬਜ਼ਾ ਤਾਂ ਹੁੰਦਾ ਵੀ ਮੈਂ ਘੇਰ ਕੇ ਮੈਂ ਚਾਰ ਦੋ ਕਰਕੇ ਗੇਟ ਲਾਇਆ ਹੋਇਆ, ਉਹ ਕਬਜ਼ਾ ਹੁੰਦਾ। ਸਰ, ਖਾਲੀ ਥਾਂ ਪਈ ਆ, ਨਾ ਸਰ ਕੋਈ ਟੂਟੀ ਹੈ ਕਿਸੇ, ਨਾ ਕੋਈ ਹੋਰ ਚੀਜ਼ ਹੈ। ਸਾਰੇ ਕਬਜ਼ਾ ਕਰਨ ਲੱਗੇ ਸੀਗੇ ਉੱਥੇ, ਤਾਂ ਕਰਕੇ ਸਰ ਅਸੀਂ ਪਹਿਲਾਂ ਹੀ ਉਹਨੂੰ ਰੋਕਿਆ ਸੀਗਾ। ਉਹ ਹੁਣ ਦੇਖੋ ਅਸੀਂ ਉਹਨੂੰ ਰੋਕ ਸਭ ਸਭ ਕੋਸ਼ਿਸ਼ ਕਰ ਰਹੇ ਹਾਂ ਜੀ।
ਮੰਨ ਲਓ ਜੇ ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ, ਅੱਗੇ ਅਗਲਾ ਤੁਹਾਡਾ ਕੀ ਐਕਸ਼ਨ ਹੋਊਗਾ?
ਹਾਂਜੀ ਸਰ।
ਇਹ ਤਾਂ ਕੋਰਟ ਦੀ ਕਾਰਵਾਈ।
ਸਰ, ਦੇਖੋ ਤਾਂ ਹੁਣ ਇੱਕ ਲੜ ਤਾਂ ਸਕਦੇ ਨਹੀਂ ਬੰਦੇ, ਉਹ ਇੱਦਾਂ ਦੇ ਹੋ ਗਏ ਬੰਦੇ, ਸਾਲੇ ਲੜਾਕੂ ਬੰਦੇ ਨਹੀਂ ਆ ਉਹ ਬੰਦੇ, ਉਹਨਾਂ ਕੋਲ ਅਸਲਾ ਵੀ ਹੈਗਾ ਜੀ। ਸਾਨੂੰ ਸਰ ਮਾਰਨ ਪੈ ਗਏ ਸੀਗੇ ਜੀ। ਉਹ ਸਰਪੰਚ ਸਾਹਿਬ ਨੂੰ ਕਹਿੰਦੇ ਮੈਂ ਗੋਲੀ ਲਾ ਕੇ ਤੁਹਾਨੂੰ ਮਾਰ ਦੂੰਗਾ ਜੀ। ਅਸੀਂ ਲਿਖ ਕੇ ਦਿੱਤਾ ਵੀ ਇਹਦਾ ਅਸਲਾ ਜਮ੍ਹਾਂ ਕਰਾਇਆ ਜਾਵੇ ਜੀ। ਸਰ, ਸਭ ਪਾਸੇ ਘੁੰਮ ਲਏ ਜੀ ਸਾਡੇ। ਹੁਣ ਤੁਹਾਨੂੰ ਇਹ ਕਹਿੰਦੇ ਸਾਨੂੰ ਜਿਹੜਾ ਪ੍ਰਸ਼ਾਸਨ ਨੇ ਕਹਿੰਦੇ ਸਾਨੂੰ ਕਹਿੰਦਾ ਜੀ ਐਡੇ ਖੜੇ ਸਾਨੂੰ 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 ਕਿਹਾ ਵੀ ਭਾਈ ਦੇਖੋ ਵੀ ਤੁਸੀਂ ਐ ਕੰਮ ਕਰੋ ਵੀ ਦੇਖੋ ਇਸ ਤਰ੍ਹਾਂ ਉਹ ਕਹਿੰਦੇ ਸ਼ਾਮ ਲੱਦੇ ਹੈਗੀ ਆ ਵੀ ਤੁਸੀਂ ਕੋਰਟ ਦਾ ਰੋਕ ਕਿਉਂ ਨਹੀਂ ਰੋਕ ਕਰਦੇ, ਕੰਟੈਂਟ ਪਾ ਦਿਓ। ਸਰ, ਦੇਖੋ ਹੁਣ ਕੰਟੈਂਟ ਦੇ ਸਰ ਕੰਮ ਲੰਬੇ ਹੈਗੇ ਆ ਸਰ ਜੀ ਇਹ।
ਹਲਕੇ 'ਚ ਕੈਬਨਿਟ ਮੰਤਰੀ ਵੀ ਆ ਅਨਮੋਲ ਗਗਨ ਮਾਨ, ਕਦੇ ਮਿਲੇ ਉਹਨੂੰ ਕਦੇ?
ਸਰ, ਅਸੀਂ ਨਹੀਂ ਮਿਲੇ ਉਹਨਾਂ ਨੂੰ ਪਲੀਜ਼ ਸਰ। ਸਾਨੂੰ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ ਜੀ ਬਾਰੇ, ਥੱਲੇ ਜਿਹੜੇ ਥੱਲੇ ਬੰਦੇ ਆ। ਹਾਂਜੀ।
ਲਿਆ ਦੇਵਾਂਗੇ, ਲਿਆ ਦੇਵਾਂਗੇ।
ਸਰ ਸਰ ਧਿਆਨ ਚ ਲਿਆਵਾਂਗੇ ਸਰ।
ਲਿਖਤੀ ਤੌਰ ਤੇ
ਕਿਉਂਕਿ ਹਲਕਾ ਕਿਉਂਕਿ ਹਲਕਾ ਵਿਧਾਇਕ ਨੇ ਉਹ ਏਰੀਏ ਦੇ ਤੁਹਾਡੇ ਉਹ।
ਹਾਂਜੀ ਸਰ। ਦੇਖੋ ਸਰ, ਇਦਾਂ ਕਹਿੰਦੇ ਵੀ ਜੋ ਸਰਕਾਰ ਜਦੋਂ ਆਈ ਆ, ਇਹਨਾਂ ਨੇ ਜੋ ਇਹਨਾਂ ਨੇ
ਤੁਸੀਂ ਇਸ ਕਰਕੇ ਇਗਨੋਰ ਕਰ ਰਹੇ ਹੋ ਕਿ ਜਿਹੜੇ ਐਮਸੀ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਤਾਂ ਕਰਕੇ?
ਸਰ, ਇਹ ਵੀ ਹਾਂ ਸਰ, ਇਹ ਵੀ ਸਰ ਗੱਲ ਹੈਗੀ ਆ।
ਇਹ ਵੀ ਹੋ ਸਕਦੀ ਹੈ।
ਇਹ ਵੀ ਸਰ ਗੱਲ ਹੈਗੀ ਆ ਜੀ।
ਤਾਂ ਇਗਨੋਰ ਮਾਰਦੇ ਹੋ, ਸਾਡੀ ਸੁਣਾਈ ਨਹੀਂ।
ਕਿ ਸ਼ਹਿਰ ਸਰ, ਹਾਂ ਸਰ, ਉਹ ਇੱਕ ਉਹ ਬੰਦੇ ਨਾਲ ਜੁੜੇ ਹੋਏ ਜੀ, ਸ਼ਾਇਦ ਸਾਡੀ ਸੁਣਵਾਈ ਨਹੀਂ ਹੁੰਦੀ ਸਹੀ ਨਾ ਤਾਂ ਸਰ ਅਸੀਂ ਕਾਰਜਕਾਰੀ ਜੋ ਸਾਡਾ ਪ੍ਰਸ਼ਾਸਨ ਨਾਲ ਜੋ ਅਹ, ਸਰ ਇਹਦੇ ਨਾਲ ਮ- ਮਹਿਕਮਾ ਜਿਹੜਾ ਲੋਕਲ ਬਾਡੀ ਦਾ ਸਾਰਾ ਟੋਟਲ ਸਾਰਾ ਅਸੀਂ ਘੁੰਮ ਚੁੱਕੇ ਹਾਂ ਜੀ।
ਇਹ ਲੱਗਦਾ ਪ੍ਰਸ਼ਾਸਨ ਵੀ ਦਬਾਅ ਚੱਲ ਰਿਹਾ ਫਿਰ।
ਸਰ, ਬਿਲਕੁਲ ਸਰ ਜੀ। ਸਰ, ਹੁਣ ਪਤਾ ਨਹੀਂ ਕਿਸ ਤਰੀਕੇ ਨਾਲ, ਸਾਨੂੰ ਪਤਾ ਨਹੀਂ, ਪਰ ਸਾਨੂੰ ਸਰ ਇਦਾਂ ਜੀ, ਜਦੋਂ ਇਹ ਭਗਵੰਤ ਮਾਨ ਜੀ ਆਏ ਸੀਗੇ, ਸਾਨੂੰ ਬੜੀ ਉਮੀਦਾਂ ਸੀਗੀਆਂ ਵੀ ਜੋ ਇਹ ਸਾਮਲਾਟਾਂ ਜੋ ਚੀਜ਼ਾਂ ਜ਼ਮੀਨਾਂ ਸੀ ਸਾਰੀਆਂ, ਇਹ ਬਹੁਤ ਅੱਛਾ ਕੰਮ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਆ। ਕੋਈ ਤੋਂ ਚੰਗੀ ਗੱਲ ਆ, ਸਾਡਾ ਵੀ ਜਿਹੜਾ ਇਹ ਲੋਕ ਹੈ, ਇਹ ਜਗ੍ਹਾ ਹੈਗੀ ਆ, ਇਹ ਕੱਟ ਕੇ ਚਾਹੇ ਤਾਂ ਇਹਨੂੰ ਕੋਈ ਧਰਮਸ਼ਾਲਾ ਬਣਾਈ ਜਾਵੇ ਜਾਂ ਕੋਈ ਸਾਡੇ ਕੋਈ ਖੇਡਣ ਵਾਸਤੇ ਕੋਈ ਹੋਰ ਗੇਮ ਵਗੈਰਾ, ਕੋਈ ਕੋਈ ਸਾਰੇ ਅੱਛੀਆਂ ਆਪਸ਼ਨ ਹੈਗੀਆਂ ਸੀਗੀਆਂ, ਜਾਂ ਕੋਈ ਗਰੀਬ ਕੋਈ ਘਰ ਜੋ ਘਰ ਨਹੀਂ ਸਰੇਗਾ, ਉਹ ਗਰੀਬ ਘਰਾਂ ਜਗ੍ਹਾ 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 ਦੇ ਦੇਵੇ।
ਕਮਿਊਨਿਟੀ ਸੈਂਟਰ ਬਣਾ।
ਸਰ, ਬੰਦਾ ਇੱਕ ਆਲਰੇਡੀ ਬੰਦਾ ਇੱਕ ਐਮਸੀ ਹੈਗਾ ਸਰ, ਆਪਣੀ ਉਹਦੇ ਆੜ ਦੇ ਵਿੱਚ ਸਰ ਗਲਤ ਸਰ ਕੰਮ ਕਰ ਰਿਹਾ ਹੈਗਾ। ਹਾਂਜੀ, ਦੇਖੋ ਕਿੱਡੀ ਸਰ ਮਸਲਾ ਮਸਲਾ ਮਾੜੀ ਗੱਲ ਹੈਗੀ ਹੈ।
ਮੌਜੂਦਾ ਐਮਸੀ ਕੌਣ ਆ ਤੁਹਾਡਾ ਉੱਥੇ?
ਸਰ, ਉੱਥੇ ਜੀ ਅਹ, ਬਹਾਦਰ ਸਿੰਘ ਆ ਜੀ।
ਬਹਾਦਰ ਸਿੰਘ, ਓਕੇ।
ਹਾਂਜੀ ਹਾਂਜੀ।
ਉਹਨਾਂ ਨੂੰ ਕਿਹਾ ਤੁਸੀਂ?
ਸਰ, ਉਹਨਾਂ ਨੂੰ ਪਤਾ ਸਾਰੀ ਗੱਲ ਦਾ ਜੀ। ਉਦੋਂ ਹੀ ਸਰ ਉਹ ਆਏ ਸੀਗੇ, ਉਹਨਾਂ ਬਾਹਰੋਂ ਬਾਹਰ ਮੁੜ ਕੇ ਦੇਖਿਆ ਉੱਥੇ ਅਹ, ਸਾਹਿਬ ਖੜੇ ਆ।
ਸਰ, ਆਪਣਾ ਨਾਮ ਕੀ ਹੈ ਤੇ ਅੱਜ ਤੁਹਾਡੇ ਖਿਲਾਫ ਇੱਕ ਪ੍ਰੈਸ ਕਾਨਫਰੰਸ ਮੋਹਾਲੀ ਦੇ ਵਿੱਚ ਕੀਤੀ ਗਈ ਹੈ, ਤੁਸੀਂ ਉਹ 'ਚ ਕੀ ਪੱਖ ਦੇਣਾ ਚਾਹੁੰਦੇ ਹੋ?
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ।
ਇਹ ਨਾ ਸਾਡੇ ਬਜ਼ੁਰਗਾਂ ਦੀ, ਸਾਡੇ ਪਾ ਮੇਰੇ ਪਾ ਇਹ ਤਿੰਨ ਸਾਲ ਹੋ ਗਏ, ਦੋ ਸਾਲ ਹੋ ਗਏ ਸਾਨੂੰ ਪਰੇਸ਼ਾਨ ਕਰਨ ਲੱਗੇ। ਡੇਢ ਸਾਲ ਪੁਰਾਣੇ ਬਜ਼ੁਰਗ ਸਾਡੇ ਬਾਬੇ ਦਾਦੇ, ਇਹ ਜਗ੍ਹਾ 'ਤੇ ਸਾਡਾ ਕਬਜ਼ਾ ਲਾਲ ਲਕੀਰ ਦੇ ਅੰਦਰ ਡੋਰਾ, ਇਹ ਸਾਰਾ ਪਿੰਡ ਲਾਲ ਲਕੀਰ ਦੇ ਬੈਠਿਆ ਸਾਰੇ। ਮੈਨੂੰ ਇਹ ਪਰੇਸ਼ਾਨ ਕਰਨ ਲੱਗੇ, ਬਹੁਤ ਜ਼ਿਆਦਾ ਪਰੇਸ਼ਾਨ ਕਰ ਲਿਆ ਇਹਨਾਂ ਨੇ। ਸਾ ਜ਼ਿਆਦਾ ਇਹਨਾਂ ਨੇ ਪਰੇਸ਼ਾਨ ਬਹੁਤ ਕਰਿਆ ਇਹਨਾਂ ਨੇ ਮੈਨੂੰ। ਸਾਡੀ ਜਗ੍ਹਾ ਇਹ ਡੇਢ ਸਾਲ ਪੁਰਾਣੀ ਆ, ਡੇਢ ਸੌ ਸਾਲ ਦੀ। ਸਾਡੇ ਮੇਰੇ ਉਰੇ ਮਕਾਨ 'ਤੇ ਬਾਲਿਆਂ ਵਾਲੇ ਕੋਠੇ 'ਤੇ ਪਿਛਲੀ ਵਾਰ ਹੜ੍ਹ ਆਇਆ, ਉਹਦੇ ਵਿੱਚ ਕੰਧਾਂ ਗਿਰ ਗਿਆ, ਸਾਡਾ ਨੁਕਸਾਨ ਹੋ ਗਿਆ, ਬਹੁਤ ਨੁਕਸਾਨ ਹੋਇਆ ਜੀ ਸਾਡਾ, ਬਹੁਤ ਡੰਗਰ ਦੀ ਮਰੇ, ਮੇਰੇ ਭਾਈ ਦੀ ਡੈੱਥ ਦੀ ਹੋਈ ਜਦ ਉਹਦੇ ਵਿੱਚ ਸਾਡਾ ਸਮਾਨ ਇੱਕ ਕਮਰੇ ਦੀ ਗਿਰ ਗਏ ਦੋ, ਬਹੁਤ ਉਹਦੇ ਵਿੱਚ ਨਵਾਂ ਪੁਰਾਣਾ ਮੈਂ ਮਕਾਨ ਪਾਉਣ ਲੱਗੇ ਸਰ।
ਅ, ਜਿਹੜਾ ਤੁਸੀਂ ਮਕਾਨ ਬਣਾ ਰਹੇ ਹੋ, ਤੁਸੀਂ ਕੀ ਕਹਿ ਰਹੇ ਹੋ ਵੀ ਇਹ ਪੁਰਾਣਾ ਪਹਿਲਾਂ ਹੀ ਮਕਾਨ ਬਣਿਆ ਹੋਇਆ ਸੀਗਾ, ਇੱਥੇ ਦੁਬਾਰਾ ਤੁਸੀਂ ਇਹਨੂੰ ਰਿਪੇਅਰ ਕਰ ਰਹੇ ਹੋ ਜੀ ਦੁਬਾਰਾ?
ਹਾਂਜੀ ਸਰ, ਹਾਂ, ਸਾਡੀ ਲਾਲ ਲਕੀਰ ਦੇ ਅੰਦਰ ਆ ਸਰ ਇਹ, ਸਾਰਾ ਪਿੰਡ ਲਾਲ ਲਕੀਰ ਦੇ ਅੰਦਰ ਬੈਠਿਆ। ਸਾਡਾ ਡੇਢ ਸੌ ਦੇ ਆੜ ਆ, ਮੈਂ ਸਭ ਤੋਂ ਛੋਟਾ ਜੀ, ਮੈਨੂੰ ਤਾਂ ਅਸੀਂ ਤਾਂ ਇੱਥੇ ਹੀ ਆ, ਮੇਰੀ ਮੇਰੀ ਦੀ ਪੰਜਾਹ ਦੇ ਨੇੜੇ ਤੇੜੇ ਉਮਰ ਹੋ ਗਈ ਜੀ। ਸਾਡਾ ਤਾਂ ਇਹੀ ਬਾੜੇ ਦੇ ਇਹੀ ਡੰਗਰ ਤੇ ਇਹੀ ਸਭ ਕੁਛ ਇੱਥੇ ਜਗ੍ਹਾ ਤਾ ਸਭ ਕੁਛ। ਹਾਂ
ਉਹ ਕਹਿ ਰਹੇ ਆ ਵੀ ਪਹਿਲਾਂ ਅਸੀਂ ਮਾਨਯੋਗ ਅਦਾਲਤ ਵਿੱਚ ਵੀ ਇਹਨਾਂ ਦੀ ਕੰਪਲੇਂਟ ਵੀ ਕੀਤੀ ਸੀਗੀ ਤੇ ਇਹਨਾਂ 'ਤੇ ਕੇਸ ਵੀ ਕਰਿਆ ਸੀਗਾ, ਤੇ ਉਹ ਕੇਸ ਬਾਰੇ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ? ਉਹ ਕਹਿ ਰਹੇ ਵੀ ਇਹਨਾਂ ਦਾ ਭਰਾ ਵੀ ਜਿਹੜਾ ਐਮ ਸੀ ਹੈ ਤੇ ਨਗਰ ਕੌਂਸਲ ਨਾਲ ਵੀ ਮਿਲੇ ਹੋਏ ਆ।
ਸਰ, ਅਸੀਂ ਤਾਂ ਸਿੱਧੇ ਸਾਦੇ ਆ, ਸਾਡਾ ਕਿਸੇ ਗੱਲ ਉਹ ਨਹੀਂ ਹੈ। ਮੈਂ ਤਾਂ ਕਮੇਟੀ ਮੇ ਗਿਆ ਨਹੀਂ ਹੁਣ ਤੱਕ, ਸਾਡਾ ਕਿਸੇ ਕੋਈ ਐਮ ਸੀ ਦਾ ਨਹੀਂ, ਸਾਡੇ ਕੋਲ ਕਿਸੇ ਦਾ ਨਹੀਂ ਹੈ। ਆਪਾਂ ਤਾਂ ਕਿਸੇ ਆਪਣੀ ਮਿਹਨਤ ਰੋਟੀ ਖਾਂਦੇ ਆ, ਆਪਣੇ ਗੱਡੀਆਂ ਚਲਾਉਂਦੇ ਟਰੱਕ ਜੀ। ਇਹ ਸਾਨੂੰ ਪਰੇਸ਼ਾਨ ਕਰਨ ਲੱਗੇ ਆ। ਇਹਨਾਂ ਮੈਂ ਚਾਰ ਸੌ ਵੀਹ ਦਾ ਪਰਚਾ ਹੈ, ਇੱਕ ਜਸਵੀਰ ਬਿੱਲੇ ਪਾ ਗੁਰਮੇਲ ਪਾ ਦੀ ਸਜ਼ਾ ਹੋਈ, ਇਹਨੇ ਦੋਵੇਂ ਪਾਸੇ ਦੀ ਸਜ਼ਾ ਹੋਈ ਦੋ ਬੰਦਿਆਂ ਨੂੰ। ਇਹ ਸਾਨੂੰ ਜਾਣ ਕੇ ਪਰੇਸ਼ਾਨ ਕਰਨ ਲੱਗੇ। ਇਹ ਜਾਣਦੇ ਆ ਭੱਜਣ ਆਉਣ ਜਾਂ ਹਾਈ ਜਾਂਦੇ ਜੀ, ਹਾਈ ਕੋਰਟ ਚਲੇ ਗਏ, ਕਿਤੇ ਫਲਾਣੇ ਚਲੇ ਗਏ। ਅੱਜ ਸਿੱਧੇ ਸਾਦੇ ਆ ਜੀ, ਸਾਨੂੰ ਪਰੇਸ਼ਾਨ ਕਰਨ ਲੱਗੇ ਜਾਣ ਕੇ, ਬਹੁਤ ਪਰੇਸ਼ਾਨ ਕਰਦੇ ਆ ਸਾਨੂੰ ਇਹਨਾਂ ਨੇ, ਬਹੁਤ ਇੰਨਾ ਸਰ ਪਰੇਸ਼ਾਨ ਕਰਿਆ ਬਾਈ ਐਂ ਲੰਘਦਾ ਅਸੀਂ ਕਿਆ ਕਰੀਏ ਜੀ ਬਸ।
ਅ, ਇੱਕ ਲੜਾਈ ਦੀ ਵੀ ਵੀਡੀਓ ਸਾਹਮਣੇ ਆ ਰਹੀ ਹੈ, ਉਹ ਲੜਾਈ ਕਦੋਂ ਹੋਈ ਹੈ ਜੀ?
ਸਰ ਉਹ ਸਰ ਉੱਦਣ ਇਹ ਆਪ ਆਏ ਸਾਨੂੰ ਪਰੇਸ਼ਾਨ ਕਰਨ ਲੱਗੇ। ਕੋਈ ਇੱਥੇ ਇੱਥੇ ਕੋਈ ਕਬਰਸਤਾਨ ਦਾ ਰੌਲਾ ਹੋਣਾ, ਸਾਨੂੰ ਤਾਂ ਪਤਾ ਨਹੀਂ ਸਰ। ਉੱਥੇ ਕੋਈ ਆਏ ਹੋਣੇ ਅਫਸਰ ਵਿਚਾਰੇ, ਉਹ ਉਹਨਾਂ ਨੂੰ ਇੱਧਰ ਨੂੰ ਲੈ ਆਏ ਜੀ। ਫਿਰ ਇਹ ਸਾਨੂੰ ਮੇਰੀ ਸਾਡੇ ਡੈ ਇੱਥੇ ਮੇਰੀ ਭਰਜਾਈ ਵਿਚਾਰੀ ਬਿਮਾਰ ਰਹਿੰਦੀ, ਉਹ ਅਪਸੈਟ ਹੋਈ ਆ। ਇਹ ਆਣ ਕੇ ਸਾਨੂੰ ਕਹਿਣ ਲੱਗ ਗਏ, ਕੁਲਵੰਤ ਕੌਰ ਅਤੇ ਗੁਰਮੇਲ ਸਿੰਘ ਪਾਬਲਾ, ਕਹਿੰਦੇ ਇੱਥੇ ਉੱਠੋ ਤੁਸੀਂ ਸਾਰੇ, ਕਹਿੰਦਾ ਤੁਸੀਂ ਇੱਥੇ ਦੇ ਭੱਜੋ ਉਰੇ ਦੇ, ਕਹਿੰਦਾ ਤੁਹਾਡੀ ਜਗ੍ਹਾ ਨਹੀਂ ਇਹ। ਸਾਨੂੰ ਜਾਣ ਕੇ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ, ਬਹੁਤ ਜ਼ਿਆਦਾ। ਇਹਨਾਂ ਨੇ ਇੰਨਾ ਪਰੇਸ਼ਾਨ ਕਰ ਲਿਆ ਸਾਨੂੰ, ਆ ਕੇ ਇੰਨੇ ਦਬਕੇ ਮਾਰੇ ਇਹਨਾਂ ਨੂੰ, ਐਂ ਚੱਕ ਦੂਏ, ਤੁਹਾਨੂੰ ਠਾਲ ਦੂਏ ਉਰੇ ਅਤੇ ਐਂ ਕਰ ਦੂਏ ਜੀ। ਇਹ ਸਾਰੇ ਸਾਡੇ ਬਹੁਤ ਪੁਰਾਣੀ ਜਗ੍ਹਾ ਸਾਡੀ, ਸਾਡੀ ਆਪਣੇ ਹੱਕ ਦੀ ਹੈ ਇਹ, ਸਾਡੇ ਮਿਹਨਤ ਮੇਰੇ ਬਜ਼ੁਰਗਾਂ ਦੀ ਆ, ਸਾਡੇ ਬਾਬਿਆਂ ਦੀ ਆ ਇਹ ਪੁਰਾਣੀ ਜਗ੍ਹਾ, ਮਕਾਨ ਪੁਰਾਣੇ ਪਏ ਆ ਸਰ, ਸਾਨੂੰ ਪਰੇਸ਼ਾਨ ਤੰਗ ਕਰਨ ਲੱਗੇ।
ਕੋਈ ਕਾਗਜ਼ਾਤ ਹੈਗੇ ਇਹਨਾਂ ਦੇ?
ਹਾਂਜੀ ਹਾਂ ਸਰ, ਹੈਗਾ ਸਭ ਇਹਨਾਂ ਕੋਲ, ਹੈ ਹੀ ਨਹੀਂ ਜੀ। ਇਹ ਸਾਰੇ ਪਾਸੇ ਜਾਏ, ਇਹਨਾਂ ਕੋਲ ਹੈ ਹੀ ਨਹੀਂ ਕੁਛ।
ਤੁਹਾਡੇ ਕੋਲ ਕਿਹੜੇ ਕਿਹੜੇ ਕਾਗਜ਼ ਹੈ ਜੀ?
ਸਾਡੇ ਸਾਰੇ ਕਮਿਊਨਿਟੀ ਦੇ ਸਭ ਕੁਛ ਆ ਜੀ, ਸਭ ਕੁਛ ਚੜ੍ਹਿਆ ਸਾਡੇ ਸਾਡੇ ਬਾੜੇ ਲੱਤੇ, ਅਸੀਂ ਕਹਿੰਦੇ ਲੱਤੇ ਉਹ ਬੰਦਿਆਂ ਦੇ। ਹਾਂਜੀ,
ਤੇ ਜਿਹੜੇ ਆਰੋਪ ਲਗਾ ਰਹੇ ਤੁਹਾਡੇ ਤੇ?
ਇਹ ਗਲਤ ਆ, ਬਹੁਤ ਗਲਤ ਆ ਜੀ। ਇਹ ਬੰਦਿਆਂ ਨੇ ਬਸ ਹੁਣ ਕਿਆ ਕਹਿ ਦਈਏ, ਚਾਰ ਬੰਦਿਆਂ ਨੇ ਦੁਖੀ ਕਰ ਲਿਆ ਸਾਰਾ, ਬਸ ਸਾਨੂੰ ਤਾਂ ਪਰੇਸ਼ਾਨ ਕਰਿਆ ਪਿਆ। ਸਾਡੇ ਕੋਲ ਪਤਾ ਨਹੀਂ ਕਿਹੜੀ ਖੁੰਦਕ ਕੱਢ ਰਹੇ, ਪਤਾ ਨਹੀਂ ਸਾਨੂੰ ਕਿਉਂ ਪਰੇਸ਼ਾਨ ਕਰ ਰਹੇ ਸਾਨੂੰ।
ਬਹੁਤ ਪਰੇਸ਼ਾਨ ਕਰਿਆ ਸਰ ਇਹਨਾਂ ਨੇ, ਬਹੁਤ ਜ਼ਿਆਦਾ, ਕਿੰਨਾ ਕਹਿ ਲਾ ਉਨਾ ਪਰੇਸ਼ਾਨ ਕਰਤਾ ਸਾਨੂੰ। ਅਸੀਂ ਤਾਂ ਇੱਕ ਕਿਤੇ ਸਿੱਧੇ ਸਾਦੇ ਆ ਜੀ, ਆਪਣੀ ਮਿਹਨਤ ਕਰਦੇ ਰੋਟੀ ਖਾਂਦੇ ਆ। ਸਾਨੂੰ ਇਹ ਇਹ ਜਾਣਦੇ ਕਚਹਿਰੀਆਂ ਦਾ ਜੀ, ਆਪਣਾ ਕਦੀ ਉੱਧਰ ਭੱਜ, ਕਦੀ ਉੱਧਰ ਭੱਜ। ਅਸੀਂ ਕਚਹਿਰੀਆਂ ਦੇ ਡਰਦੇ ਜੀ, ਨਾ ਥਾਣੇ ਗਏ ਜ਼ਿੰਦਗੀ ਮੈਂ, ਨਾ ਕੁਛ ਕਰਿਆ। ਇਹਦਾ ਹਿਲੇ ਸਜ਼ਾ ਹੋਈ ਇਹਨਾਂ ਨੂੰ ਦੋ ਦੋ ਵਾਰ, ਚਾਰ ਸੌ ਵੀਹ ਦੀ ਹੋਈ ਸਜ਼ਾ ਇਹਨਾਂ ਨੂੰ। ਬੰਦਿਆਂ ਦਾ ਆਹੀ ਕੰਮ ਹੈ ਜੀ ਇਹਨਾਂ ਦਾ। ਇਹਨਾਂ ਨੇ ਕਮੇਟੀ ਉੱਥੇ ਦੀ ਆਪਣਾ ਆਪਣਾ ਕੰਮ ਕਰਿਆ ਇਹਨਾਂ ਨੇ। ਕੋਈ ਪਹਿਲਾਂ ਪਿੱਛੇ ਜਿਹਾ ਪਿੰਡ ਦਿੱਤੇ ਜੀ ਇਹਨਾਂ ਨੇ, ਬਾਰਾਂ ਤੇਰਾਂ ਕਿੱਲੇ ਕਮੇਟੀ ਨੂੰ ਦੇ ਦਿੱਤੇ, ਉਹ ਵੀ ਖਤਮ ਕਰਤਾ ਜੀ। ਪਿੰਡ ਇਹਨਾਂ ਨੇ ਖਤਮ ਕਰਤਾ ਜੀ, ਸਾਰਾ ਪਿੰਡ ਖਤਮ ਕਰਤਾ ਇਹਨਾਂ ਨੇ। ਇਹਨਾਂ ਦੀ ਬਦੌਲਤ ਇਹਨਾਂ ਨੇ ਪੈਸੇ ਲਏ, ਪਤਾ ਨਹੀਂ ਕਿਹਦੇ ਲਏ ਕਮੇਟੀ ਦੇ ਇਹਨਾਂ ਨੇ। ਉਹ ਤੇਰਾਂ ਕਿੱਲੇ ਪਤਾ ਨਹੀਂ ਪਚ- ਪਹਿਲਾਂ ਪਚਾਸੀ ਛਿਆਸੀ ਮਾ ਜਦ ਪਿੰਡ ਆਇਆ ਇਹਨਾਂ ਨੇ, ਉਹ ਵੀ ਲਿਖ ਕੇ ਦੇ ਦਿੱਤੇ ਇਹਨਾਂ ਨੇ ਸਾਰਾ ਪਿੰਡ। ਬਹੁਤ ਸਰ ਤੰਗ ਕਰਿਆ, ਪਰੇਸ਼ਾਨ ਕਰਿਆ। ਮੇਰਾ ਮੇਰਾ ਤਾਂ ਹੱਥ ਜੋੜ ਕੇ ਮੇਰੇ ਇਹਨਾਂ ਦੇ ਖਹਿੜਾ ਛੁਡਾਓ, ਇਹਨਾਂ ਨੇ ਮੇਰਾ ਖਹਿੜਾ ਛੁਡਾਓ। ਬਹੁਤ ਪਰੇਸ਼ਾਨ ਕਰਿਆ ਇਹਨਾਂ ਨੇ ਮੈਨੂੰ।
ਜੀ।
ਸਰ, ਕੀ ਹਾਲ ਚਾਲ?
ਬਾ ਵਧੀਆ ਜੀ।
ਪੱਟੀ ਸਾਹਿਬ, ਅੱਜ ਨਾ ਇੱਕ ਅ, ਚ- ਚਨਾਲੋਂ ਤੋਂ ਜਿਹੜੇ ਪਿੰਡ ਦੇ ਸੀਗੇ ਅ, ਗੁਰਮੇਲ ਸਿੰਘ ਪਾਵਲਾ, ਉਹਨਾਂ ਨੇ ਸਾਡੇ ਨਾਲ ਇੱਥੇ ਮੀਡੀਆ ਸੈਂਟਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਜਿਹੜੇ ਅ, ਸਾਬਕਾ ਕੌਂਸਲਰ ਨੇ, ਦੂਜੇ ਆਪਣੇ ਕੌਂਸਲਰ ਨੇ ਆਪਣੇ ਮੁਕੇਸ਼ ਅ, ਕੁਮਾਰ ਜੀ, ਉਹਨਾਂ ਵੱਲੋਂ ਉੱਥੇ ਸ਼ਾਮਲਾਟ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ।
ਅੱਛਾ ਜੀ। ਹਾਂਜੀ।
ਦੋ ਹਜ਼ਾਰ ਕਹਿੰਦੇ ਚੌਵੀ ਦੇ ਵਿੱਚ ਪਹਿਲਾਂ ਹਾਈ ਕੋਰਟ ਨੇ ਵੀ ਰੋਕ ਲਾਤੀ ਸੀ ਵੀ ਹਾਂ ਸ਼ਾਮਲਾਟ ਜ਼ਮੀਨਾਂ, ਕਹਿੰਦੇ ਇਸ ਦੇ ਬਾਵਜੂਦ ਉੱਥੇ ਕੰਮ ਆ ਜਿਹੜਾ ਉਹ ਚੱਲ ਰਿਹਾ। ਤੁਸੀਂ ਈਓ, ਤੁਸੀਂ ਚੈੱਕ ਕੀਤਾ, ਗਏ ਸੀ ਤੁਸੀਂ?
ਜੀ, ਕੰਮ ਰੋਕਿਆ ਹੋਇਆ ਜੀ ਉਹਨਾਂ ਦਾ।
ਅੱਛਾ ਜੀ।
ਤੇ ਨੋਟਿਸ ਉਹਨਾਂ ਨੂੰ ਕੱਟੇ ਹੋਏ ਨੇ, ਕੰਮ ਰੋਕਤਾ ਉਹਨਾਂ ਦਾ।
ਓਕੇ ਜੀ।
ਵੈਰੀਫਾਈ ਕਰ ਰਹੇ ਹਾਂ, ਲਾਲ ਲਕੀਰ ਦੇ ਅੰਦਰ ਹੈ ਉਹ ਏਰੀਆ।
ਓਕੇ ਜੀ।
ਅਸੀਂ ਉਹਦੀ ਮਿਣਤੀ ਲਈ ਤੇ ਉਹਦਾ ਰੈਵਨਿਊ ਰਿਕਾਰਡ ਵੀ ਅਸੀਂ ਲਿਖਿਆ ਹੋਇਆ ਹੈਗਾ ਰੈਵਨਿਊ ਡਿਪਾ ਆਪਣਾ ਤਹਿਸੀਲਦਾਰ ਨੂੰ ਵੀ ਉਹਦੀ ਮਿਣਤੀ ਕੀਤੀ ਜਾਵੇ।
ਜੀ। ਓਕੇ। ਠੀਕ ਹੈ ਜੀ। ਓਕੇ।
ਤੇ ਉਹਦਾ ਉੱਥੇ ਫਿਲਹਾਲ ਕੋਈ ਉੱਥੇ ਉਸਾਰੀ ਨਹੀਂ ਹੋ ਰਹੀ। ਜੋ ਕੀਤੀ ਸੀ ਉਹਨੂੰ ਰੋਕਿਆ ਹੋਇਆ ਸੀ ਉਸਾਰੀ ਨੂੰ ਉਹਨੂੰ।
ਤੁਸੀਂ ਆਪ ਚੈੱਕ ਕਰਕੇ ਆਏ ਸੀ, ਜਾ ਕੇ ਆਏ ਸੀ?
ਤੇ
ਠੀਕ ਹੈ।
ਹਾਂਜੀ ਹਾਂਜੀ, ਆਪ ਆ ਕੇ ਆ, ਲਾਲ ਲਕੀਰ ਦੇ ਅੰਦਰ ਹੈ ਉਹ ਏਰੀਆ।
ਹੂੰ ਓਕੇ। ਹਾਂ ਬਿਲਕੁਲ, ਹਾਂ ਹਾਂ, ਉਹ ਉਹ ਤੁਹਾਨੂੰ ਦੱਸ ਰਹੇ ਸੀ।
ਹਾਂ, ਰੈਵਨਿਊ ਰੈਵਨਿਊ ਡਿਪਾਰਟਮੈਂਟ ਤੋਂ ਮਿਣਤੀ ਹੋਣ ਉਪਰੰਤ ਉਹਨਾਂ ਦਾ ਰਿਕਾਰਡ ਦੇਖਣ, ਜੇ ਉਹ ਨਗਰ ਕੌਂਸਲ ਦੀ ਹੋਈ ਤਾਂ ਅਸੀਂ ਉਹਦੀ ਉਸਾਰੀ ਹੈ ਜਿਹੜੀ ਉਹ ਕਰਾ ਦਿਆਂਗੇ।
ਹੂੰ ਹੂੰ।
ਤੇ ਜੇ ਆਪਣਾ
ਨਾ ਨਾ ਪੈਂਦੀ ਤਾਂ ਉਹ ਕਹਿੰਦੇ ਆਉਂਦੇ ਤਾਂ ਮੇਰੇ ਖਿਆਲ 'ਚ ਨਗਰ ਨਗਰ ਕੌਂਸਲ ਦੇ ਵਿੱਚ ਹੀ ਆ ਉਹ ਜਗ੍ਹਾ ਤਾਂ ਮੇਰੇ ਖਿਆਲ 'ਚ ਪਿੰਡ ਦੇ ਵਿੱਚ ਪਹਿਲਾਂ ਸੀਗੀ।
ਨਗਰ ਕੌਂਸਲ ਦੇ ਆਉਂਦੀ ਹੈ ਜੀ। ਦੇਖੋ, ਲਾਲ ਲਕੀਰ ਦੇ ਅੰਦਰ ਜੇ ਕੋਈ ਕੋਈ ਜਗ੍ਹਾ ਹੈਗੀ ਹੈ ਜੀ, ਉੱਥੇ ਮੇਰਾ ਵੀ ਕੁਛ ਨਹੀਂ ਹੈਗਾ, ਮੈਂ ਜਨਰਲੀ ਗੱਲ ਕਰ ਰਿਹਾ ਵੀ ਉੱਥੇ ਮੇਰੇ ਕੋਲ ਵੀ ਕੋਈ ਰਿਕਾਰਡ ਨਹੀਂ, ਅਗਲੇ ਕੋਲ ਵੀ ਕੋਈ ਉਹ ਉਹ ਹੈਗਾ।
ਹਾਂਜੀ ਹਾਂਜੀ। ਨਾ ਨਾ ਸਰ, ਜਿਹੜੇ ਉਹ ਕਹਿੰਦੇ ਨੇ, ਸੁਣ ਲਓ ਇੱਕ ਵਾਰੀ, ਕੁਲਵੰਤ ਕੌਰ ਜਿਹੜੇ ਪਾਵਲਾ ਦੇ ਪਤੀ ਨੇ ਨਾ, ਉਹ ਸੁਣ ਤਾਂ ਸੁਣ ਮੇਰੀ ਸੁਣ ਤਾਂ ਲਓ ਸਰ, ਸੁਣ ਲਓ ਮੇਰੀ ਪੱਟੀ ਸਰ, ਸੁਣ ਤਾਂ ਲਓ।
ਅਸੀਂ ਜਿਹੜਾ ਦੇਖੋ ਦੇਖੋ ਗੱਲ ਪਤਾ ਕੀ ਹੈ, ਗੱਲ ਪਤਾ ਕੀ ਹੈ ਜੀ।
ਜੋ ਮੇਰੇ ਉਹਨਾਂ ਨੇ ਜੋ ਮੇਰੇ ਕੋਲ, ਮੈਂ ਸੀ ਉੱਥੇ ਦੇਖੋ ਮੌਕੇ ਤੇ ਰੌਣ ਤਾਂ ਹੀ ਲਾਇਆ ਕਿਉਂਕਿ ਤੁਸੀਂ ਆਪ ਮੌਕੇ ਦੇ ਅਫਸਰ ਹੋ, ਮੈਂ ਸਿਰਫ ਇੰਨਾ ਕੁ ਪੁੱਛਣਾ ਚਾਹੁੰਦਾ।
ਹਾਂਜੀ ਹਾਂਜੀ,
ਤੇ ਉਹ ਕਹਿੰਦੇ ਵੀ ਅਸੀਂ ਜਿਹੜੇ ਕੌਮ ਮੇਰੀ ਮਿਸਿਸ ਜਿਹੜੇ ਇੱਥੇ ਕੌਂਸਲ ਨੇ ਤੇ ਮੇਰੇ ਪਿਤਾ ਦੇ ਜੱਦੀ ਪੁਸ਼ਤੀ ਲੰਬੜਦਾਰ ਨੇ, ਹੁਣ ਉਹ ਕੌਂਸਲ ਦੇ ਵਿੱਚ ਆ ਪਿੰਡ। ਨਾ ਤਾਂ ਕਹਿੰਦੇ ਸਾਡਾ ਉਹ ਨਿੱਜੀ, ਉਹਨੂੰ ਸਾਨੂੰ ਕੋਈ ਜ਼ਰੂਰਤ ਆ। ਅਸੀਂ ਤਾਂ ਕਹਿੰਦੇ ਹਾਂ ਵੀ ਸਰਕਾਰੀ ਜ਼ਮੀਨ ਹੈ, ਜੇ ਸਰਕਾਰੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਹੋਇਆ ਖਾਲੀ ਹੋਣਾ ਚਾਹੀਦਾ, ਸਰਕਾਰ ਦੇ ਸਪੁਰਦ ਹੋਣੀ ਚਾਹੀਦੀ।
ਦੇਖੋ ਪਤਾ ਕੀ ਹੈ, ਮੈਂ ਮੈਂ ਉਹੀ ਹੈ ਨਾ, ਅਸੀਂ ਵੀ ਉਹੀ ਕਹਿ ਰਹੇ ਹਾਂ ਨਾ।
ਉਹ ਕਹਿੰਦੇ ਉਹਨਾਂ ਦੀ ਇੰਨੀ ਕੁ ਮੰਗ ਆ।
ਹੁਣ ਅਸੀਂ ਉਹਨੂੰ ਵੈਰੀਫਾਈ ਤਾਂ ਕਰਾਂਗੇ ਨਾ।
ਬਿਲਕੁਲ ਜੀ ਬਿਲਕੁਲ, ਕਰਨਾ ਪੈਣਾ, ਤਾਂ ਗੱਲ ਨਹੀਂ ਕੋਈ, ਆਪਾਂ ਕਦੋਂ ਕਹਿੰਦੇ।
ਠੀਕ ਹੈ ਨਾ?
ਹਾਂਜੀ।
ਉਹ ਉਹਦਾ ਜਿਹੜਾ ਜ਼ਮੀਨੀ ਰਿਕਾਰਡ ਹੈ, ਉਹ ਰੈਵਨਿਊ ਡਿਪਾਰਟਮੈਂਟ ਕੋਲ ਹੈ।
ਠੀਕ ਹੈ ਜੀ।
ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਮਿਣਤੀ ਲਈ ਲਿਖਿਆ ਹੈਗਾ ਵੀ ਉਹਦੇ ਉੱਥੇ ਘੋਖ ਪੜਤਾਲ ਕਰਕੇ ਤਹਿਸੀਲਦਾਰ ਸਾਹਿਬ ਵੀ ਮੌਕਾ ਦੇਖ ਕੇ ਤੇ ਉਹਨਾਂ ਨੇ ਮੌਕਾ ਰੱਖਿਆ ਹੈ ਵੀ ਅਸੀਂ ਸਾਰਾ ਰਿਕਾਰਡ ਘੋਖ ਕੇ, ਕੰਮ ਉਹਨਾਂ ਦਾ ਬੰਦ ਹੈ।
ਓਕੇ। ਹਾਂਜੀ
ਉਹ ਇੱਕ ਦਿਨ ਲੱਗੇ ਸੀ ਕਰਨ ਸ਼ਾਮ ਨੂੰ ਕੰਮ ਉਹ, ਤੇ ਅਸੀਂ ਸਵੇਰੇ ਉਹਨਾਂ ਦਾ।
ਹਾਂਜੀ ਹਾਂਜੀ। ਫਿਲਹਾਲ ਹੁਣ ਕੰਮ ਬੰਦ ਹੈ ਨਾ?
ਫਿਲਹਾਲ ਕੰਮ ਬੰਦ ਹੈ ਜੀ, ਤੇ ਉੱਥੇ ਉਹ ਹੈਗਾ।
ਬਸ ਠੀਕ ਆ।
ਬਾਕੀ ਦਾ ਜਿਹੜਾ ਕੋਈ ਕੀ ਕਹਿੰਦਾ ਉਹਦੇ ਨਾਲ ਆਪਾਂ ਕੋਈ ਉਹ ਨਹੀਂ, ਪਰ ਹਾਂ ਹਾਂਜੀ ਹਾਂ, ਪਰ ਇਹ ਵੀ ਉੱਥੇ ਉੱਥੇ ਮਤਲਬ ਕਿ ਕੇਸ ਚੱਲ ਰਿਹਾ, ਨਾਲ ਹੀ ਸਾਡਾ ਇੱਕ ਹੋਰ ਜਗ੍ਹਾ ਤੇ ਅਸੀਂ ਪਾਰਕ ਬਣਾ ਰਹੇ ਹਾਂ, ਤੇ ਉੱਥੇ ਕੇਸ ਇਹ ਇਹਨਾਂ ਵੱਲੋਂ ਹੀ ਪਾਇਆ ਹੋਇਆ ਹੈਗਾ ਬੰਦਿਆਂ ਨੇ ਜਿਨ੍ਹਾਂ ਨੇ ਕਾਨਫਰੰਸ ਕੀਤੀ ਹੈ ਕਿ ਜਗ੍ਹਾ ਪ੍ਰਾਈਵੇਟ ਹੈ।
ਦੇਖੋ ਚਲੋ ਸਾਡੇ ਕੋਲ ਦੇਖੋ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਪਹਿਲਾਂ ਉਹ ਸਾਤੋਂ ਇਸ ਤੋਂ ਪਹਿਲਾਂ ਸਾਡੇ ਕੋਲ ਉਹ ਹਾਂਜੀ ਹਾਂਜੀ ਠੀਕ ਆ ਜੀ। ਹਾਂਜੀ ਹਾਂਜੀ। ਓਕੇ।
ਹਾਂਜੀ, ਉਹਦੇ ਸੜਕ ਦੇ ਇੱਧਰਲੇ ਪਾਸੇ ਇੱਕ
ਚਲੋ ਉਹ ਕਹਿੰਦੇ ਕੇਸ, ਉਹ ਕਹਿੰਦੇ ਕੇ ਜਿਹੜਾ ਕੇਸ ਵੀ ਪਾਇਆ ਕਹਿੰਦੇ ਅਸੀਂ ਨਹੀਂ ਪਾਇਆ ਸੀ, ਜਿਹੜਾ ਪਹਿਲਾ ਕੇਸ ਪਾਇਆ ਸੀਗਾ ਉਹ ਕਹਿੰਦੇ ਮੁਕੇਸ਼ ਕੋ।
ਨਹੀਂ, ਚਲੋ ਉਹ ਨਹੀਂ, ਚਲੋ ਜਿਹਨੇ ਮਰਜ਼ੀ ਜਿਹਨੇ ਮਰਜ਼ੀ ਪਾਇਆ ਸੀਗਾ ਕੇਸ, ਤੇ ਉਹ ਹੈਗਾ ਇਹ, ਤੇ ਉਹਦੀ ਅਸੀਂ ਵੈਰੀਫਾਈ ਕਰ,
ਹਾਂਜੀ। ਠੀਕ ਆ।
ਸਰਕਾਰੀ ਜ਼ਮੀਨ ਬਿਲਕੁਲ ਅਸੀਂ ਕਿਸੇ ਨੂੰ ਰੋਕਣ ਦਿਆਂਗੇ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ।
ਹਾਂ, ਉਹਦਾ ਉਹਦਾ ਜਿਹੜਾ ਹੈਗਾ ਸਾਂਝੇ ਪਰਪਸ ਲਈ ਹੈ।
ਹਾਂਜੀ ਹਾਂਜੀ।
ਉੱਥੇ ਜੋ ਥੋੜੀ ਬਹੁਤੀ ਜਿਹੜੀ ਉਸਾਰੀ ਕੀਤੀ ਆ ਉਹ ਰੋਕੀ ਹੋਈ ਆ ਅਸੀਂ, ਹੁਣ ਕੋਈ ਮੌਕੇ ਤੇ ਕੰਮ ਨਹੀਂ ਚੱਲ ਰਿਹਾ, ਠੀਕ ਹੈ ਨਾ?
ਬਸ ਠੀਕ ਆ। ਠੀਕ ਹੈ ਜੀ, ਧੰਨਵਾਦ।
ਰੈਵਨਿਊ ਰਿਕਾਰਡ ਦੀ ਜਦੋਂ ਰੈਵਨਿਊ ਡਿਪਾਰਟਮੈਂਟ ਵੱਲੋਂ ਜਿਹੜੀ ਰਿਪੋਰਟ ਆ ਗਈ, ਉਹਦੇ ਅਨੁਸਾਰ ਅਸੀਂ ਕਾਰਵਾਈ ਕਰਦੇ ਹਾਂ।
ਠੀਕ ਹੈ, thank you sir, thank you Bhatti Sahib.